ਹਰੇਕ ਦਾ ਨਾਅਰਾ ਹੈ ਕਿ ਤੇਰਾਂ ਜ਼ੀਰੋ, ਪਰ ਕਿਹਦੀਆਂ ਤੇਰਾਂ ਆਉਂਦੀਆਂ ਨੇ ਤੇ ਕਿਹਦੀ ਜ਼ੀਰੋ ਆਉਂਦੀ ਹੈ, ਇਹ ਤਾਂ ਚਾਰ ਜੂਨ ਨੂੰ ਹੀ ਪਤਾ ਲੱਗੇਗਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਨਵੀਂ ਤੋਂ ਨਵੀਂ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਤੇ ਅੱਜ ਸੱਤਾਧਾਰੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਉਹਨਾਂ ਦੇ ਇੱਕ ਕਰਮਚਾਰੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਮਿਲਾਵਾਂਗੇ, ਉਹਨਾਂ ਨੂੰ ਪੁੱਛਾਂਗੇ ਜਨਤਾ ਦੇ ਸਵਾਲ ਜੋ ਲੋਕਾਂ ਦੇ ਦਿਮਾਗ ਦੇ ਵਿੱਚ ਨੇ, ਜਿਨ੍ਹਾਂ ਦਾ ਜਵਾਬ ਦੇਣਾ ਉਹਨਾਂ ਦਾ ਫਰਜ਼ ਹੈ। ਤੁਹਾਡੇ ਵੱਲੋਂ ਅਸੀਂ ਪੁੱਛ ਰਹੇ ਹਾਂ ਇਹਨਾਂ ਨੂੰ ਸਵਾਲ ਤੇ ਕੀ ਜਵਾਬ ਹੋਏਗਾ ਇਹਨਾਂ ਦਾ, ਉਹ ਦੇਖਦੇ ਹਾਂ। ਸਵਾਗਤ ਹੈ ਜੀ ਪਿਆਰਾ ਲਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪਿਆਰਾ ਸਿੰਘ ਜੀ, ਕੀ ਹਾਲ ਹੈ?
ਪਿਆਰਾ ਸਿੰਘ, ਹਾਂਜੀ। ਹਾਂਜੀ ਹਾਂਜੀ ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ ਹੋ? ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣੇ ਵਿਊਅਰਸ ਨੂੰ ਤੁਹਾਡਾ ਇੰਟਰੋਡਕਸ਼ਨ ਦਵਾਂਗੇ ਕਿ ਕੀ ਤੁਹਾਡਾ ਅਹੁਦਾ ਹੈ ਤੇ ਕਿਸ ਕੰਮ ਕਿਸ ਵਿੰਗ ਦੇ ਨਾਲ ਕੰਮ ਕਰਦੇ ਹੋ।
ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪਿਆਰਾ ਸਿੰਘ ਖਾਲਸਾ ਜੀ। ਮੈਂ ਆਮ ਆਦਮੀ ਪਾਰਟੀ ਦੇ ਵਿੱਚ ਐਕਸ EMPLOYEE ਜ਼ਿਲ੍ਹਾ ਦਾ ਪ੍ਰਧਾਨ ਹਾਂ ਜੀ ਤੇ ਬਲਾਕ ਪ੍ਰਭਾਰੀ ਹਾਂ ਆਮ ਆਦਮੀ ਪਾਰਟੀ ਤੋਂ। ਜਦ ਦੀ ਪਾਰਟੀ ਹੋਂਦ ਦੇ ਵਿੱਚ ਆਈ, ਜਦ ਤੋਂ ਹੀ ਮੈਂ ਪਾਰਟੀ ਦੀ ਸੇਵਾ ਕਰ ਰਿਹਾ ਤੇ ਹੁਣ ਵੀ ਚੋਣਾਂ ਦੇ ਵਿੱਚ ਅਸੀਂ ਤਨਦੇਹੀ ਦੇ ਨਾਲ ਸਾਡੇ ਮੀਤ ਹੇਅਰ ਨੂੰ ਜਿਤਾਉਣ ਲਈ ਪੂਰਾ ਕੰਮ ਕਰ ਰਹੇ ਹਾਂ।
ਜੀ। ਸਭ ਤੋਂ ਪਹਿਲਾ ਸਵਾਲ, ਜੇ ਆਪਾਂ ਕਿਸੇ ਆਮ ਬੰਦੇ ਨੂੰ, ਆਮ ਜਨਤਾ ਨੂੰ ਕਿਸੇ ਨੂੰ ਫੜ ਕੇ ਪੁੱਛਦੇ ਹਾਂ ਕਿ ਸੱਤਾਧਾਰੀ ਪਾਰਟੀ ਤੋਂ ਕੋਈ ਸਵਾਲ ਪੁੱਛਣਾ ਹੈ, ਤਾਂ ਸਭ ਤੋਂ ਪਹਿਲਾਂ ਉਹ ਇਹੀ ਕਹਿੰਦੇ ਨੇ, ਭਾਜੀ ਦੋ ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਦੋ ਸਾਲ ਹੋ ਗਏ, ਸਾਨੂੰ ਕੀ ਸਹੂਲਤਾਂ ਪ੍ਰੋਵਾਈਡ ਕਰਾਈਆਂ ਨੇ, ਸਾਨੂੰ ਕੀ ਸਹੂਲਤਾਂ ਦਿੱਤੀਆਂ ਨੇ ਤੇ ਸਾਡਾ ਕੀ ਫਾਇਦਾ ਹੋਇਆ?
ਜੀ ਜੀ ਜੀ। ਜੀ ਜੀ
ਜਿਹੜਾ ਕਿਹਾ ਜਾਂਦਾ ਸੀ ਪਿਛਲੀਆਂ ਸਰਕਾਰਾਂ ਤੋਂ ਛੱਡ ਕੇ ਸਾਡੇ ਕੋਲੇ ਆਓ, ਅਸੀਂ ਤੁਹਾਡਾ ਹੱਲ ਕਰਕੇ ਦਵਾਂਗੇ, ਉਹਨਾਂ ਦੇ ਵਿੱਚ ਕੀ ਸੁਧਾਰ ਹੋਇਆ, ਕੀ ਹੱਲ ਕਰਕੇ ਦਿੱਤਾ? ਪਹਿਲਾਂ ਦੋ ਸਾਲ ਦੇ ਕੰਮ ਪੁੱਛਾਂਗੇ ਜੀ ਤੁਹਾਨੂੰ, ਕੀ ਕੀਤੇ ਨੇ ਤੁਹਾਡੀ ਸਰਕਾਰ ਨੇ?
ਜੀ ਜੀ ਪਹਿਲਾਂ ਤਾਂ ਇਹ ਹੈ ਜੀ, ਸਾਡੀ ਜਦ ਦੀ ਮਤਲਬ ਸਵਾ ਕੁ ਦੋ ਸਾਲ ਹੋਏ ਨੇ ਸਾਡੀ ਪਾਰਟੀ ਨੂੰ ਸੱਤਾ ਦੇ ਵਿੱਚ ਆਇਆਂ ਨੂੰ।
ਹੂੰ
ਸਭ ਤੋਂ ਪਹਿਲਾਂ ਜਿਹੜਾ ਹੈਗਾ ਸਾਡੀ ਪਾਰਟੀ ਨੇ ਜੋ ਵਾਅਦੇ ਕੀਤੇ ਸੀਗੇ, ਤਕਰੀਬਨ ਤਕਰੀਬਨ ਪਚਾਨਵੇਂ ਪਰਸੈਂਟ ਵਾਅਦੇ ਜਿਹੜੇ ਪੂਰੇ ਕਰ ਦਿੱਤੇ।
ਜੀ,
ਇੱਕ ਦੋ ਵਾਅਦੇ ਜਿਹੜੇ ਰਹਿੰਦੇ ਆ ਉਹ ਵੀ ਹੁਣੇ ਥੋੜੇ ਤੁਰੰਤ ਹੀ ਲਾਗੂ ਹੋਣਗੇ, ਕਿਉਂਕਿ ਮਾਨ ਸਾਹਿਬ ਨੇ ਕਿਹਾ ਵੀ ਜੇਕਰ ਅਸੀਂ ਪਹਿਲਾਂ ਇਹ ਵਾਅਦਿਆਂ ਨੂੰ ਹੁਣੇ ਚੋਣਾਂ ਦੇ ਲਾਲਚ ਦੇ ਵਿੱਚ ਪੂਰਾ ਕਰ ਦਿੰਦੇ ਤਾਂ ਉਸ ਤੋਂ ਬਾਅਦ ਜਾ ਕੇ ਬੰਦ ਕਰ ਦਿੰਦੇ, ਫਿਰ ਉਹ ਕੋਈ ਵਧੀਆ ਗੱਲ ਨਹੀਂ ਸੀਗੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੋ ਸਾਲ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਰੰਟੀ ਸੀਗੀ ਉਹ ਮਤਲਬ ਕਿ ਛੇ ਸੌ ਯੂਨਿਟ ਹਰ ਵਰਗ ਨੂੰ, ਹਰ ਵਰਗ ਨੂੰ ਛੇ ਸੌ ਯੂਨਿਟ ਜਿਹੜੀ ਹੈਗੀ ਉਹ ਫ੍ਰੀ ਦਿੱਤੀ ਹੈ ਜੀ। ਉਸ ਤੋਂ ਹਰ ਮਤਲਬ ਲੋਕਾਂ ਦਾ ਪਚਾਨਵੇਂ ਪਰਸੈਂਟ ਲੋਕਾਂ ਦਾ ਜਿਹੜਾ ਬਿੱਲ ਹੈਗਾ ਉਹ ਜ਼ੀਰੋ ਆ ਰਿਹਾ ਹੈ। ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ ਤਾਂ ਇਹ ਐਸਸੀ ਜਾਂ ਬੀਸੀ ਨੂੰ ਕੱਲਿਆਂ ਦਿੰਦੇ ਸੀਗੇ, ਪਰ ਆਮ ਆਦਮੀ ਪਾਰਟੀ ਨੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਜ਼ੀਰੋ ਮਤਲਬ ਕਿ ਟੋਲਰੈਂਸ ਤੇ ਕੰਮ ਕੀਤਾ ਤੇ ਛੇ ਸੌ ਯੂਨਿਟ ਸਾਰਿਆਂ ਨੂੰ ਇਹ ਫ੍ਰੀ ਕੀਤੀ ਜੀ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਹੈਗੀ ਬਿਜਲੀ ਦਾ ਜਿਹੜਾ ਬਿੱਲ, ਪਹਿਲਾਂ ਤੁਸੀਂ ਵੇਖਿਆ ਕੈਪਟਨ ਸਾਹਿਬ ਦੀ ਸਰਕਾਰ ਵੇਲੇ ਕਿੱਡੇ ਵੱਡੇ ਅੱਠ ਅੱਠ ਦਸ ਦਸ ਘੰਟਿਆਂ ਦੇ ਕੱਟ ਲੱਗਦੇ ਸੀਗੇ, ਪਰ ਹੁਣ ਉਹ ਕੱਟ ਬਿਲਕੁਲ ਨਹੀਂ ਲੱਗਦੇ। ਇਹ ਸਰਕਾਰ ਦੇ ਵਿੱਚ ਬਿਜਲੀ ਜਿਹੜੀ ਸਰਪਲਸ ਹੈ ਜੀ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਤਰਤਾਲੀ ਹਜ਼ਾਰ ਨੌਕਰੀਆਂ, ਤੁਸੀਂ ਵੇਖਿਆ ਹੋਣਾ ਰੋਜ਼ ਟੀਵੀ ਦੇ ਵਿੱਚ ਮਾਨ ਸਾਹਿਬ ਜਿਹੜੇ ਹੈਗੇ ਨਿਯੁਕਤੀ ਪੱਤਰ ਵੰਡਦੇ ਨੇ, ਤਰਤਾਲੀ ਹਜ਼ਾਰ ਜਿਹੜੀਆਂ ਨੌਕਰੀਆਂ ਉਹ ਦਿੱਤੀਆਂ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਜੀ ਸਾਡੇ ਇਲਾਕੇ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਜਿਹੜਾ ਸੂਏ ਕੱਸੀਆਂ ਜਿਹੜੀਆਂ ਬਣੀਆਂ ਨੇ, ਆਪਣੇ ਇਸ ਹਲਕੇ ਦੇ ਵਿੱਚ ਚਾਰ ਸੂਏ ਨਿਕਲੇ ਨੇ ਜੀ, ਇੱਕ ਅਮਰਗੜ੍ਹ ਤੇ ਤਿੰਨ ਮਲੇਰਕੋਟਲੇ ਹਲਕੇ ਦੇ ਵਿੱਚ ਜੀ। ਪਾਣੀ ਦੀਆਂ ਪਾਈਪਾਂ ਜਿਹੜੀਆਂ ਹੈਗੀਆਂ ਨੇ ਉਹ ਹੁਣ ਪਾਈਆਂ ਜਾ ਰਹੀਆਂ ਨੇ, ਮਤਲਬ ਕਿ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਹੀ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਹੀ ਲੋਕਾਂ ਨੂੰ ਜਿਹੜਾ ਹੈਗਾ ਹੈ ਨਹਿਰੀ ਪਾਣੀ ਉਹ ਪ੍ਰੋਵਾਈਡ ਹੋਵੇਗਾ ਜੀ।
ਨਹੀਂ, ਮੈਂ ਤੁਹਾਡੀ ਗੱਲ ਕੱਟ ਰਿਹਾ ਵਿੱਚੋਂ।
ਜੀ।
ਤੁਸੀਂ ਕਿਹਾ ਕਿ ਵਾਅਦੇ ਇਸ ਕਰਕੇ ਪੂਰੇ ਨਹੀਂ ਹੋਏ ਕਿ ਲੋਕਾਂ ਨੂੰ ਲੱਗੇਗਾ ਕਿ ਸ਼ਾਇਦ ਸਾਨੂੰ ਲੋਲੀਪੌਪ ਦਿੱਤਾ ਗਿਆ। ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਚੋਣਾਂ ਦੇ ਪਹਿਲਾਂ ਤੁਸੀਂ ਵਾਅਦੇ ਪੂਰੇ ਨਹੀਂ ਕੀਤੇ, ਕੁਝ ਵਾਅਦੇ ਪੰਜ ਪਰਸੈਂਟ।
ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ ਜੀ, ਤਕਰੀਬਨ ਜਿਹੜੇ ਉਹ ਵੀ ਕੰਮ ਕੀਤੇ ਪਾਰਟੀ ਨੇ, ਉਹ ਵੀ ਜਿਹੜੇ ਵਾਅਦੇ ਕੀਤੇ ਹੀ ਨਹੀਂ ਸੀਗੇ, ਜਿਹੜੇ ਵਾਅਦੇ ਕੀਤੇ ਨਹੀਂ ਉਹਨਾਂ ਤੋਂ ਉੱਪਰ ਉੱਠ ਕੇ ਵੀ ਕੰਮ ਕੀਤਾ।
ਹੂੰ ਨਹੀਂ ਨਹੀਂ, ਮੇਰੀ ਗੱਲ ਸੁਣੋ, ਇੱਕ ਸਭ ਤੋਂ ਵੱਡਾ ਜਿਹੜਾ ਸਭ ਤੋਂ ਵੱਡਾ ਜਿਹੜਾ ਦੇਖੋ ਜਨਾਨੀਆਂ ਦਾ, ਇੱਕ ਲੇਡੀਜ਼ ਦਾ ਵੱਡਾ ਐਲਾਨ ਹੋਇਆ ਸੀ ਹਜ਼ਾਰ ਹਜ਼ਾਰ ਰੁਪਏ ਦਾ, ਕਿ ਹਜ਼ਾਰ ਹਜ਼ਾਰ ਰੁਪਏ ਦਿੱਤੇ ਜਾਣਗੇ।
ਇੱਕ ਉਹੀ ਮੈਂ ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਜੀ। ਹਾਂਜੀ ਜੀ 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 ਜੀ।
ਇਹ ਸਭ ਤੋਂ ਵੱਡਾ ਵਾਅਦਾ ਮੰਨਿਆ ਗਿਆ ਸੀ ਔਰਤਾਂ ਵਾਸਤੇ ਕਿ ਔਰਤਾਂ ਘਰ ਵਾਲਿਆਂ ਵਾਸਤੇ ਵੀ ਕੰਮ ਕਰਦੀਆਂ, ਚੌਵੀ ਆਵਰ ਡਿਊਟੀ ਦਿੰਦੀਆਂ, ਇਸ ਕਰਕੇ ਅਸੀਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ। ਇਹ ਸਭ ਤੋਂ ਵੱਡਾ ਵਾਅਦਾ ਸੀ ਜਿਹੜਾ ਸਭ ਤੋਂ ਪਹਿਲੇ ਆਧਾਰ ਤੇ ਪੂਰਾ ਹੋਣਾ ਚਾਹੀਦਾ ਸੀਗਾ। ਇਹ ਕਿਉਂ ਰੋਕਿਆ ਗਿਆ? ਇਹਨੂੰ ਰੋਕਣ ਦੇ ਨਾਲ ਤੁਹਾਨੂੰ ਫਰਕ ਪਏਗਾ ਲੱਗਦਾ ਤੁਹਾਨੂੰ?
ਨਹੀਂ ਜੀ ਨਹੀਂ, ਜਦੋਂ ਸਾਡੇ ਸੀਐਮ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਵੀ ਆਹ ਥੋੜੇ ਚਿਰ ਦੇ ਵਿੱਚ ਹੀ ਜਿਹੜਾ ਇੱਕ ਵਾਅਦਾ ਰਹਿੰਦਾ ਉਹ ਪੂਰਾ ਹੋ ਜਾਊਗਾ, ਕਿਉਂਕਿ ਦੇਖੋ ਮੇਰੀ ਗੱਲ ਸੁਣੋ ਜੀ, ਹੁਣ ਅਠਾਰਾਂ ਹਜ਼ਾਰ ਕਰਮਚਾਰੀ ਪੱਕੇ ਕਰਨੇ, ਤਰਤਾਲੀ ਹਜ਼ਾਰ ਨੌਕਰੀਆਂ ਦੇਣੀਆਂ।
ਹੂੰ ਨਹੀਂ, ਤੁਹਾਡੀ ਗੱਲ ਜੀ।
ਇੱਕ ਮਿੰਟ ਜੀ, ਇੱਕ ਮਿੰਟ ਮੈਨੂੰ ਬੋਲ ਲੈਣ ਦਿਓ। ਉਸ ਤੋਂ ਬਾਅਦ ਦੇ ਵਿੱਚ ਪਹਿਲਾਂ ਦੀਆਂ ਸਰਕਾਰਾਂ ਕੀ ਕਰਦੀਆਂ ਹੁੰਦੀਆਂ ਸੀ, ਜੇ ਕੋਈ ਫੌਜੀ ਜਾਂ ਕੋਈ ਸਾਡਾ ਪੁਲਿਸ ਵਾਲਾ ਵੀਰ ਕੋਈ ਮਤਲਬ ਕਿ ਉਹਦੀ ਸ਼ਹੀਦ ਹੋ ਜਾਂਦਾ ਸੀਗਾ, ਉਹਨਾਂ ਨੂੰ ਇੱਕ ਕੱਪੜੇ ਸਿਉਣ ਵਾਲੀ ਮਸ਼ੀਨ ਦਿੱਤੀ ਜਾਂਦੀ ਸੀ। ਪਰ ਸਾਡੀ ਆਮ ਆਦਮੀ ਪਾਰਟੀ ਨੇ ਵਾਅਦਾ ਨਹੀਂ ਕੀਤਾ ਸੀਗਾ। ਇੱਕ ਕਰੋੜ ਰੁਪਈਆ ਜਿਹੜਾ ਸ਼ਹੀਦ ਹੁੰਦਾ ਹੈ ਉਹਨੂੰ ਉਹਦੇ ਘਰ ਜਾ ਕੇ ਸੀਐਮ ਸਾਹਿਬ ਜਾ ਕੇ ਦੇ ਕੇ ਆਉਂਦੇ ਨੇ। ਇਹ ਕਿੱਡਾ ਵੱਡਾ ਕੰਮ ਹੈ ਜੀ। ਅੱਛਾ, ਇੱਕ ਹਜ਼ਾਰ ਦੀ ਗੱਲ, ਘਰਾਂ ਨੂੰ ਘੱਟੋ ਘੱਟ ਦਸ ਦਸ ਹਜ਼ਾਰ, ਅੱਠ ਅੱਠ ਹਜ਼ਾਰ ਦੀ ਬਿਜਲੀ ਜਿਹੜੀ ਉਹ ਫ੍ਰੀ ਮਿਲ ਰਹੀ ਹੈ, ਕੀ ਹਜ਼ਾਰ ਰੁਪਈਆ ਵੱਡਾ ਜਾਂ ਅੱਠ ਹਜ਼ਾਰ ਰੁਪਈਆ ਵੱਡਾ ਜੀ? ਦੇਖੋ ਇਸ ਉਸ ਤੋਂ ਬਾਅਦ ਦੇ ਵਿੱਚ ਸਕੂਲ ਆਫ ਐਮੀਨੈਂਸ ਬਣੇ, ਕਿੰਨੇ ਕਿੰਨੇ ਵਧੀਆ ਸਕੂਲ ਬਣ ਰਹੇ ਨੇ ਜਿੱਥੇ ਇੱਕ ਵੀ ਖਰਚਾ ਜਿਹੜਾ ਉਹ ਬੱਚਿਆਂ ਦਾ ਨਹੀਂ ਹੋ ਰਿਹਾ।
ਹੂੰ
ਉਹ ਤੋਂ ਬਾਅਦ ਬੱਸ ਸਫ਼ਰ, ਬੱਸ ਸਫ਼ਰ ਬਿਲਕੁਲ ਫ੍ਰੀ ਹੈ ਜੀ, ਮਤਲਬ ਜਨਾਨੀਆਂ ਵਾਸਤੇ, ਉਹ ਵੀ ਸਕੀਮ ਜਿਹੜੀ ਹੈਗੀ ਆ ਉਸ ਤਰ੍ਹਾਂ ਹੀ ਲਾਗੂ ਰੱਖੀ। ਉਸ ਤੋਂ ਬਾਅਦ ਹਾਂਜੀ ਹਾਂਜੀ
ਨਹੀਂ, ਤੁਹਾਡੀ ਗੱਲ ਵਿਚਾਲੇ ਹੈ, ਤੁਹਾਡੇ ਜਵਾਬ ਦੇ ਮੈਂ ਇੱਕ ਹੋਰ ਸਵਾਲ ਪੁੱਛਦਾ ਕਿ ਤੁਸੀਂ ਕਿਹਾ ਕਿ ਬੱਸਾਂ ਦੀਆਂ ਸਵਾਰੀਆਂ ਫ੍ਰੀ ਨੇ, ਬੱਸਾਂ ਦੀਆਂ ਲੇਡੀਜ਼ ਦੀਆਂ ਟਿਕਟਸ ਫ੍ਰੀ ਕੀਤੀਆਂ, ਫਿਰ ਲੋਕ ਲੜਦੇ ਨਜ਼ਰ ਆਉਂਦੇ ਨੇ।
ਜੀ ਜੀ ਹਾਂਜੀ ਬਿਲਕੁਲ
ਫ੍ਰੀ ਕਰਨਾ ਹੱਲ ਸੀ ਜਾਂ ਫਿਰ ਉਹਨੂੰ ਉਹਦੀ ਸਥਿਤੀ ਸੁਧਾਰਨਾ, ਉਹਨਾਂ ਦੇ ਬੱਸਾਂ ਨੂੰ ਸੁਧਾਰਨਾ? ਦਸ ਰੁਪਏ ਲਗਾ ਕੇ ਜਿਹੜੀਆਂ ਬੱਸਾਂ ਸੁਖਾਲਦੀ ਸੁਖਾਲੀਆਂ ਜਾਣ। ਅੱਜ ਕੰਡਕਟਰ ਵੀ ਦੁਖੀ ਨੇ, ਡਰਾਈਵਰ ਵੀ ਦੁਖੀ ਨੇ, ਰਾਹਗੀਰ ਵੀ ਦੁਖੀ ਨੇ। ਪ੍ਰਾਈਵੇਟ ਵਾਲਿਆਂ ਵਾਸਤੇ ਤੁਸੀਂ ਆਸਾਨੀ ਕਰਤੀ, ਲੋਕ ਕਹਿੰਦੇ ਨੇ ਅਸੀਂ ਪ੍ਰਾਈਵੇਟ 'ਚ ਜਾਵਾਂਗੇ, ਬੱਸਾਂ ਦੇ ਵਿੱਚ ਤਾਂ ਜਨਾਨੀਆਂ ਗਲਾਵੇਂ ਫੜ ਲੈਂਦੀਆਂ ਨੇ।
ਜੀ ਜੀ ਦੇਖੋ ਹਾਂਜੀ
ਤੁਸੀਂ ਕਿਹਾ ਕਿ ਪੁਰਾਣੀਆਂ ਸਰਕਾਰਾਂ ਵੇਲੇ ਨੌਕਰੀਆਂ ਨਹੀਂ ਮਿਲਦੀਆਂ ਸੀ, ਫਿਰ ਤੁਹਾਡੇ ਸਰਕਾਰ ਦੇ ਵੇਲੇ ਧਰਨੇ ਧਰਨੇ ਕਿਉਂ ਲੱਗ ਰਹੇ ਨੇ? ਲੋਕਾਂ ਦੇ ਮੂੰਹ ਕਿਉਂ ਬੰਦ ਕਰ ਦਿੱਤੇ ਜਾਂਦੇ ਨੇ? ਤੁਹਾਨੂੰ ਪਿੰਡਾਂ ਦੇ ਵਿੱਚ ਕਿਉਂ ਘੇਰਿਆ ਜਾਂਦਾ ਹੈ?
ਸਾਨੂੰ ਬਿਲਕੁਲ ਕਿਸੇ ਪਿੰਡ ਦੇ ਵਿੱਚ ਨਹੀਂ ਘੇਰਿਆ ਜਾ ਰਿਹਾ। ਸਾਡੀ ਜਿਹੜੀ ਪਾਰਟੀ, ਅਸੀਂ ਆਪ, ਮੈਂ ਅੱਠ ਪਿੰਡਾਂ ਦਾ ਇੰਚਾਰਜ ਹਾਂ, ਪ੍ਰਭਾਰੀ ਹਾਂ, ਕਿਸੇ ਪਿੰਡ ਦੇ ਵਿੱਚ ਵੀ ਸਾਨੂੰ ਕਦੇ ਕੋਈ ਘੇਰਿਆ ਨਹੀਂ ਗਿਆ, ਬਲਕਿ ਸਾਡਾ ਸਵਾਗਤ ਕੀਤਾ ਜਾਂਦਾ ਹੈ ਫੁੱਲਾਂ ਦੇ ਨਾਲ।
ਨਹੀਂ, ਸਾਰੇ ਸਾਰੇ ਉਹ ਗੱਪ ਵਾਲੀ ਵੀਡੀਓ ਦੇਖੀ ਤੁਸੀਂ?
ਦੇਖੋ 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 ਮੈਂ ਤਾਂ ਕਿੱਕਲੀ ਵੀ ਸੁਣੀ ਆ ਜੀ, ਮੈਂ ਤਾਂ ਬਹੁਤ ਕੁਝ ਸੁਣਿਆ।
ਗੱਪ ਸੁਣੋ, ਗੱਪ ਸੁਣੋ, ਉਹ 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 ਕਿਹਦੀ ਆ? ਉਹ ਕਿੱਕਲੀ ਕਿੱਕਲੀ ਭਗਵੰਤ ਮਾਨ ਕਿੱਕਲੀ।
ਨਹੀਂ, ਹਾਂਜੀ ਹਾਂਜੀ
ਨਹੀਂ, ਮੇਰੀ ਗੱਲ ਸੁਣੋ, ਸਰਕਾਰ ਬਣ ਬਦਲਾਅ ਕੀਤਾ ਸੀ ਲੋਕਾਂ ਨੇ, ਲੋਕਾਂ ਨੇ ਕਰਿਆ ਬਦਲਾਅ ਕਿ ਸਾਡਾ ਬਦਲਾਅ ਹੋਊਗਾ, ਕੋਈ ਸੁਧਾਰ ਹੋਊਗਾ।
ਜੀ ਜੀ
ਧਰਨੇ ਉਵੇਂ ਹੀ ਲੱਗ ਰਹੇ ਨੇ।
ਦੇਖੋ
ਲੋਕਾਂ ਨੇ, ਭਗਵੰਤ ਮਾਨ ਨੇ ਕਿਹਾ ਸੀ ਕਿਸਾਨ ਮੇਰੇ ਭਰਾ ਨੇ, ਆਂਗਣਵਾੜੀ ਵਾਲੇ ਮੇਰੇ ਭਰਾ ਨੇ, ਜਿਹੜੇ ਨੌਕਰੀਆਂ ਮੰਗ ਰਹੇ ਨੇ ਮੇਰੇ ਭਰਾ ਨੇ ਭਰਾ ਨੇ ਉਹਨਾਂ ਨੂੰ ਫਿਰ ਮਾਰ ਕੁੱਟ ਕੇ, ਡਾਂਗਾ ਸੋਟੇ ਲਾ ਕੇ, ਉਹਨਾਂ ਦੀਆਂ ਪੱਗਾਂ ਲਾਹ ਕੇ ਉਹਨਾਂ ਦੀਆਂ ਬੇਇੱਜ਼ਤੀਆਂ ਕਿਉਂ ਕਰਵਾਈਆਂ ਜਾ ਰਹੀਆਂ ਨੇ? ਹੁਣ ਹੁਣ ਉਹ ਭਰਾ, ਹੁਣ ਭਰਾ ਦਾ ਦਰਦ ਕਿੱਥੇ ਆ?
ਦੇਖੋ ਦੇਖੋ ਸੁਣੋ ਜੀ, ਸੁਣੋ ਸੁਣੋ ਸਾਡੀ ਪਾਰਟੀ ਨੇ ਆਉਣ ਸਾਰ ਆਉਣ ਸਾਰ ਜਿਹੜਾ ਇਹ ਕੰਮ ਸ਼ੁਰੂ ਪ੍ਰੋਸੈਸ ਸ਼ੁਰੂ ਕਰਤੇ ਨੌਕਰੀਆਂ ਦੇਣੇ ਦੇ ਔਰ ਪੱਕੇ ਕਰਨ ਦੇ। ਇਹ ਸਰਕਾਰਾਂ ਜਿਹੜੇ ਰਵਾਇਤੀ ਸੱਤਰ ਸਾਲ ਦੇ ਵਿੱਚ ਕੀ ਕਰਦੀਆਂ ਹੁੰਦੀਆਂ ਸੀ, ਇਹ ਜਾਣ ਲੱਗਿਆ ਇਹ ਜਦੋਂ ਮਤਲਬ ਕਿ ਇਹਨਾਂ ਦਾ ਸਾਢੇ ਚਾਰ ਸਾਲ ਹੋ ਜਾਂਦੇ ਸੀਗੇ, ਉਦੋਂ ਇਹ ਕੰਮ ਇਹ ਸ਼ੁਰੂ ਕਰਦੇ ਸੀਗੇ ਵੀ ਜੀ ਲਓ ਜੀ ਹੁਣ ਮੂਹਰੇ ਵੋਟਾਂ ਆ ਗਈਆਂ, ਚਾਰ ਸਾਲ ਸਾਢੇ ਚਾਰ ਸਾਲ ਲੁੱਟੋ। ਉਦੋਂ ਬਾਅਦ ਫਿਰ ਫਿਰ ਕੀ ਕਰਦੇ ਸੀ, ਦੋ ਚਾਰ ਬੰਦਿਆਂ ਤੋਂ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਕੇਸ ਪਵਾ ਦਿੰਦੇ, ਉਹ ਨੌਕਰੀਆਂ ਉਵੇਂ ਦੇ ਕਿਸੇ ਨੌਕਰੀ ਮਿਲਦੀ ਨਹੀਂ ਸੀ। ਪਰ ਆਮ ਆਦਮੀ ਪਾਰਟੀ ਨੇ ਸਾਰੇ ਜਿਹੜੇ ਰਸਤੇ ਕਲੀਅਰ ਕਰਕੇ ਹਾਈ ਕੋਰਟ ਦੇ ਚਾਹੇ ਸੁਪਰੀਮ ਕੋਰਟ ਦੇ, ਉਹ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਨੇ। ਮੇਰੀ ਗੱਲ ਸੁਣੋ ਜੀ ਤੁਸੀਂ, ਸਾਡੇ ਹਲਕੇ ਦੇ ਵਿੱਚ ਕਿ ਸਾਡੇ ਏਰੀਏ ਦੇ ਵਿੱਚ ਤੇਰਾਂ ਕੁੜੀਆਂ ਜੱਜ ਲੱਗੀਆਂ ਨੇ, ਤੇਰਾਂ ਕੁੜੀਆਂ।
ਹੂੰ ਨਹੀਂ, ਇਹ ਮੇਰੀ ਗੱਲ ਮੇਰੀ ਗੱਲ ਸੁਣੋ।
ਇੱਕ ਨਵਾਂ ਪੈਸਾ ਕਿਸੇ ਕੁੜੀ ਤੋਂ, ਇੱਕ ਮਿੰਟ ਜੀ, ਇੱਕ ਮਿੰਟ ਮੇਰੀ ਗੱਲ ਸੁਣੋ
ਨਹੀਂ ਨਹੀਂ, ਇਹ ਇਹ ਗੱਲ ਮੈਂ ਕੰਡੈਮਡ ਕਰਦਾ।
ਜੀ।
ਜਿਹੜੀਆਂ ਕੁੜੀਆਂ ਬਣੀਆਂ, ਸਾਡੇ ਵੀ ਕੁੜੀਆਂ ਬਣੀਆਂ, ਸਾਡੀਆਂ ਭੈਣਾਂ ਮਾਵਾਂ ਦੇ ਬੱਚੇ ਜਿਹੜੇ ਮਿਹਨਤ ਕਰਕੇ ਬਣੇ ਆ, ਇਹਦੇ ਵਿੱਚ ਸਰਕਾਰ ਦਾ ਕੀ ਰੋਲ ਹੈ?
ਜੀ ਜੀ
ਇਹਨਾਂ ਨੇ ਆਈਪੀਐਸ ਜਿਹੜਾ ਪੀਸੀਐਸ ਪਾਸ ਕੀਤਾ, ਇਹ ਚ ਭਗਵੰਤ ਮਾਨ ਦਾ ਕੀ ਰੋਲ ਹੈ ਜੀ? ਉਹਨਾਂ ਨੇ ਸਿੱਖਿਆ ਉਹਨਾਂ ਨੇ ਸਿੱਖਿਆ ਫ੍ਰੀ ਕੀਤੀ, ਕੀ ਉਹਨਾਂ ਦਾ ਘਰ ਦਾ ਖਰਚਾ ਚੱਕਿਆ, ਕੀ ਉਹਨਾਂ ਦੇ ਹੋਸਟਲਾਂ ਦਾ ਖਰਚਾ ਚੱਕਿਆ?
ਭਗਵੰਤ ਮਾਨ ਦਾ ਬਹੁਤ ਵੱਡਾ ਰੋਲ। ਭਗਵਾਨ
ਇਹਦੇ ਵਿੱਚ ਉਹਨਾਂ ਦੀ ਕੀ ਉਪਲਬਧੀ ਹੈ ਜੀ?
ਨਹੀਂ, ਬਹੁਤ ਵੱਡੀ ਉਪਲਬਧੀ ਹੈ ਜੀ। ਤੁਸੀਂ, ਮੈਂ ਤੁਹਾਨੂੰ ਦੱਸ ਰਿਹਾ, ਪਹਿਲਾਂ ਸਰਕਾਰਾਂ ਕੀ ਕਰਦੇ ਹੁੰਦੇ ਸੀ, ਜੱਜ ਲਾਉਣਾ ਜਾਂ ਡੀਐਸਪੀ ਲਾਉਣਾ ਜਾਂ ਐਸਐਸਪੀ ਲਾਉਣਾ, ਪੀਐਨ ਤੋਂ ਲੈ ਕੇ ਇਹ ਕੰਮ ਸਿਸਟਮ ਸ਼ੁਰੂ ਹੋ ਜਾਂਦਾ ਸੀਗਾ ਵੀ ਇਹ ਪੀਐਨ ਲਾਉਣਾ ਜੀ ਉਹਨੂੰ ਤਿੰਨ ਲੱਖ ਰੁਪਈਆ, ਜੇ ਕਲਰਕ ਲਾਉਣਾ ਉਹਨੂੰ ਪੰਜ ਲੱਖ ਰੁਪਈਆ, ਉਹ ਅੱਗੇ ਅੱਗੇ ਵੱਧਦਾ ਜਾਂਦਾ ਸੀ ਨਾ ਸਰਕਾਰਾਂ ਕਰਪਸ਼ਨ ਦਾ।
ਦੱਸੋ ਜੀ, ਕੀ ਉਪਲਬਧੀ ਹੈ? ਹੂੰ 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 ਤੁਹਾਡੇ ਵੇਲੇ ਕਿੰਨੇ?
ਇਹ ਸਰਕਾਰਾਂ ਕਰਪਸ਼ਨ ਕਰਦੀਆਂ ਸੀ। ਪਰ ਸਾਡੀ, ਮੇਰੀ ਗੱਲ ਸੁਣੋ ਜੀ, ਸਾਡੀ ਸਰਕਾਰ ਹੈ ਜਿਹੜੀ ਉਹ ਕਰਪਸ਼ਨ ਰਹਿਤ ਸੀ। ਕਰਪਸ਼ਨ ਵਾਲਿਆਂ ਨੂੰ ਤੁਸੀਂ ਦੇਖਿਆ ਨਹੀਂ ਕਿੰਨੇ ਕਿੰਨੇ ਮਤਲਬ ਕਿ ਕਰਮਚਾਰੀ ਜਿਹੜੇ ਕਰਪਸ਼ਨ ਕਰਦੇ ਨੇ, ਚਾਹੇ ਉਹ ਕੋਈ ਵੀ ਹੋਣ, ਚਾਹੇ ਸਾਡੇ ਪਾਰਟੀ ਦੇ ਹੋਣ, ਕਰਪਸ਼ਨ ਦੇ ਸਾਡੀ ਪਾਰਟੀ ਉਲਟ ਹੈ।
ਹੂੰ
ਅਸੀਂ ਕਰਪਸ਼ਨ ਨਹੀਂ ਕਰਦੇ, ਅਸੀਂ ਕਰਪਸ਼ਨ ਕਰਨ ਨਹੀਂ ਦਿੰਦੇ।
ਹੂੰ
ਇਸੇ ਕਰਕੇ ਉਹਨਾਂ ਇਹ ਜਿਹੜੇ ਪਹਿਲਾਂ ਨੌਕਰੀਆਂ ਮਿਲਦੀਆਂ ਸੀ, ਇਹ ਪੈਸਿਆਂ ਦੇ ਆਧਾਰ ਤੇ ਮਿਲਦੀਆਂ ਸੀ, ਨਾ ਕਿ ਕੋਈ ਇਸ ਤਰ੍ਹਾਂ ਵੀ ਕੋਈ ਬੱਚਾ। ਹੁਣ ਦੇਖੋ ਗਰੀਬ ਬੱਚੇ ਨੇ, ਗਰੀਬ ਬੱਚੇ ਆਪਣੀ ਐਜੂਕੇਸ਼ਨ ਪੂਰੀ ਕਰਕੇ ਆਪਦੇ ਆਪ ਨੂੰ ਮਤਲਬ ਕਿ ਪੂਰਾ ਸਿੱਧ ਕਰਕੇ ਤਾਂ ਉਹ ਨੌਕਰੀ ਤੇ ਆਏ ਨੇ।
ਹੂੰ
ਬੇਸ਼ੱਕ ਇੱਕ ਪਰਸੈਂਟ ਵੀ, ਮੇਰੀ ਗੱਲ ਸੁਣੋ ਜੀ, ਇੱਕ ਪਰਸੈਂਟ ਵੀ ਜੇ ਕਿਸੇ ਦਾ ਨੰਬਰ ਘਟਦਾ ਹੋਊਗਾ ਤਾਂ ਸਾਡੀ ਸਰਕਾਰ ਉਹਨੂੰ ਨੌਕਰੀ ਨਹੀਂ ਦਿੰਦੀ
ਹੂੰ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਕਿਹਾ ਕਰਪਸ਼ਨ ਵੱਧ ਸੀ ਪਿਛਲੀਆਂ ਸਰਕਾਰਾਂ ਦੇ ਵਿੱਚ, ਜਿਹੜੀ ਹੁਣ ਹੁਣ ਕਿੰਨੇ ਕੁ ਕਰਪਸ਼ਨ ਵਾਲੇ ਤੁਸੀਂ ਫੜ ਲਏ, ਕਿੰਨਿਆਂ ਦੇ ਪਰਚੇ ਦੇ ਦਿੱਤੇ, ਕਿੰਨੇ ਅੰਦਰ ਕਰਤੇ, ਕਿੰਨੇ ਮੰਤਰੀ ਫੜੇ ਆ, ਕਿੰਨੇ ਐਮਐਲਏ ਫੜੇ ਆ ਤੁਸੀਂ?
ਜੀ।
ਬਲਕਿ ਤੁਸੀਂ ਜੇ ਗੱਲ ਕਰੀਏ ਆਪਾਂ ਧੂਰੀ ਧੂਰੀ ਦੇ ਆਪਣੇ ਸ਼ਹਿਰ ਦੇ ਨਾਲ ਲੱਗਦੇ ਧੂਰੀ ਦੀ, ਦਵਿੰਦਰ ਸਿੰਘ ਗੋਲਡੀ ਗੋਲਡੀ ਤੁਹਾਡੀ ਪਾਰਟੀ ਦੇ ਵਿੱਚ ਆ ਗਿਆ।
ਜੀ
ਉਸ ਤੋਂ ਪਹਿਲਾਂ ਮੁੱਖ ਮੰਤਰੀ ਦੇ ਨਾਲ ਓਪੋਜ਼ਿਟ ਇਲੈਕਸ਼ਨ ਲੜਦਾ ਰਿਹਾ, ਹੁਣ ਉਹਦੇ ਸਾਰੇ ਪਾਪ ਧੋਤੇ ਗਏ, ਹੁਣ ਤੁਸੀਂ ਉਹ ਪਾਰਟੀ ਦੇ ਵਿੱਚ ਲੈ ਲਿਆ। ਕੀ ਤੁਹਾਨੂੰ ਆਪਣਾ ਕੋਈ ਕੈਂਡੀਡੇਟ ਨਹੀਂ ਮਿਲਿਆ ਸੀ? ਤੁਸੀਂ ਗੋਲਡੀ ਨੂੰ ਲੈ ਕੇ ਆਏ।
ਦੇਖੋ, ਸਾਡੀ ਪਾਰਟੀ ਨੇ ਕੋਈ ਕੈਂਡੀਡੇਟ ਥੋੜਾ ਬਣਾਇਆ ਉਹਨੂੰ।
ਨਹੀਂ ਕੈਂਡੀਡੇਟ
ਕੈਂਡੀਡੇਟ ਤਾਂ ਸਾਡਾ ਮੀਤ ਹੇਅਰ। ਸੁਣੋ ਗੱਲ ਤੁਸੀਂ, ਜੋ ਤੁਸੀਂ ਗੱਲ ਕਰਦੇ ਮੈਂ ਉਹਨੂੰ ਜਵਾਬ ਠੰਮੇ ਨਾਲ ਦਿੰਦਾ ਬਿਲਕੁਲ।
ਹੂੰ
ਸਾਡੀ ਪਾਰਟੀ ਦੇ ਵਿੱਚ ਜੇ ਸਾਡੇ ਲੋਕਾਂ ਨੂੰ ਜਾਂ ਸਾਡੇ ਵੀ ਕਿਸੇ ਵੀ ਅਹੁਦੇਦਾਰ ਨੂੰ ਜਾਂ ਹੋਰ ਪਾਰਟੀਆਂ ਨੂੰ ਸਾਡੇ ਪਾਰਟੀ ਦੀਆਂ ਨੀਤੀਆਂ ਪਸੰਦ ਆਉਂਦੀਆਂ ਨੇ ਤਾਂ ਉਹ ਪਾਰਟੀ ਦੇ ਵਿੱਚ ਆਉਂਦੇ ਨੇ।
ਹੂੰ ਹੂੰ ਅੱਛਾ
ਉਹਨਾਂ ਨੂੰ ਮੇਰੀ ਗੱਲ ਸੁਣੋ, ਕੋਈ ਕਮਿਟਮੈਂਟ ਤਾਂ ਹੁੰਦੀ ਨਹੀਂ।
ਜੀ।
ਕਿੰਨੇ ਤੁਸੀਂ ਦੇਖ ਲਓ, ਅਕਾਲੀ ਦਲ, ਕਾਂਗਰਸ, ਹੋਰ ਸਾਰਿਆਂ ਨੂੰ ਛੱਡ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਲੋਕ ਨੇ ਇਹ ਸ਼ਾਮਲ ਹੋ ਰਹੇ ਨੇ। ਕਿਉਂ ਹੋ ਰਹੇ ਨੇ? ਕਿਉਂਕਿ ਉਹਨਾਂ ਨੂੰ ਸਾਡੀ ਪਾਰਟੀ ਦੀਆਂ ਨੀਤੀਆਂ ਵਧੀਆ ਲੱਗ ਰਹੀਆਂ ਨੇ ਉਹਨਾਂ ਨੂੰ। ਦੇਖੋ ਮੇਰੀ ਗੱਲ ਸੁਣੋ ਜੀ, ਔਰ ਪਹਿਲਾਂ ਜਿਹੜੀ ਇਹ ਮੰਤਰੀ ਹੁੰਦੇ ਸੀ, ਪੰਜ ਪੰਜ ਵਾਰ ਐਮਐਲਏ ਦੀ ਪੰਜ ਪੰਜ ਛੇ ਛੇ ਪੈਨਸ਼ਨਾਂ ਦਿੰਦੇ ਸੀ।
ਹੂੰ ਹੂੰ
ਸਾਡੀ ਸਰਕਾਰ ਨੇ ਜੀ ਉਹ ਸਾਰੇ ਕੱਟ ਕੇ ਇੱਕ ਨੂੰ ਇੱਕ ਨੂੰ ਸਿਰਫ ਇੱਕ ਪੈਨਸ਼ਨ ਦਿੱਤੀ ਹੈ ਸਾਡੀ ਆਮ ਆਦਮੀ ਪਾਰਟੀ ਨੇ।
ਹੂੰ
ਕੰਮ ਜੇ ਮੈਂ ਗਿਣਾਉਣ ਲੱਗ ਜਾ, ਕੰਮ ਤਾਂ ਬਹੁਤ ਜ਼ਿਆਦਾ ਪਾਰਟੀ ਨੇ ਕਰਤੇ ਜੀ। ਇਹ ਜੀ ਗੱਲ ਨਹੀਂ ਹੈਗੀ ਵੀ ਪਾਰਟੀ ਜਦੋਂ, ਮੇਰੀ ਗੱਲ ਸੁਣੋ ਜੀ, ਸਾਡਾ ਸਾਬਕਾ ਸੀਐਮ ਅਮਰਿੰਦਰ ਸਿੰਘ ਸੀਗਾ, ਕਿੰਨੇ ਵਾਰੀ ਪੰਜਾਬ ਦੇ ਵਿੱਚ ਆਇਆ?
ਹੂੰ
ਸਿਰਫ ਦੋ ਵਾਰੀ ਪੰਜਾਬ ਦੇ ਵਿੱਚ ਆਇਆ ਉਹ। ਸਾਡਾ ਜਿਹੜਾ ਮੁੱਖ ਮੰਤਰੀ ਹੈ ਉਹ ਰੋਜ਼ ਲੋਕਾਂ ਦੇ ਵਿੱਚ ਗਰਾਊਂਡ ਲੈਵਲ ਤੇ ਰੋਜ਼ ਲੋਕਾਂ ਦੇ ਵਿੱਚ ਰਹਿੰਦਾ। ਇਹ ਕੋਈ ਜਿਹੀ ਕੋਈ ਗੱਲ ਨਹੀਂ ਹੈਗੀ। ਸਾਡੀ ਪਾਰਟੀ ਦੇ ਵਿੱਚ ਸਾਰੇ ਜਿਹੜੇ ਐਮਐਲਏ ਨੇ ਜਾਂ ਸਾਡੇ ਮੰਤਰੀ ਨੇ ਬਿਲਕੁਲ ਸਾਫ਼ ਸੁਥਰੇ ਨੇ। ਕਿਸੇ ਤੇ ਵੀ ਕੋਈ ਦਾਗ ਲੱਗਦਾ ਹੈ, ਪਾਰਟੀ ਨੂੰ ਜਦੀ ਹਟਾ ਕੇ ਪਰੇ ਕਰ ਦਿੰਦੀ ਹੈ।
ਜੀ।
ਇਹ ਜਿਹੜੇ ਦੂਜੀਆਂ ਰਵਾਇਤੀ ਪਾਰਟੀਆਂ ਸਨ, ਹੁਣ ਤੱਕ ਪਝੱਤਰ ਸਾਲਾਂ ਦੇ ਵਿੱਚ ਜਿਹੜੇ ਇਹਨਾਂ ਨੇ ਕੰਮ ਨਹੀਂ ਕੀਤੇ ਸੀ, ਆਮ ਆਦਮੀ ਪਾਰਟੀ ਨੇ ਦੋ ਸਾਲ ਦੇ ਵਿੱਚ ਕਰਕੇ ਦਿਖਾਤੇ।
ਹੂੰ
ਹਜੇ ਤਿੰਨ ਸਾਲ ਰਹਿੰਦੇ ਨੇ, ਤੁਸੀਂ ਤਿੰਨ ਸਾਲਾਂ ਦੇ ਵਿੱਚ ਦੇਖੋਗੇ ਕਿ ਵੀ ਰੰਗਲਾ ਪੰਜਾਬ
ਨਹੀਂ, ਜਦੋਂ ਤਾਂ ਕਿਹਾ ਜਾਏ, ਇਹ ਕਿਹਾ ਗਿਆ ਸੀ ਕਿ ਮਿੰਟਾਂ ਦੇ ਵਿੱਚ ਚੁਟਕੀਆਂ ਦੇ ਨਾਲ ਅਸੀਂ ਨਸ਼ਾ ਬੰਦ ਕਰ ਦਾਂਗੇ, ਮਿੰਟਾਂ ਦੇ ਵਿੱਚ ਚੁਟਕੀਆਂ ਮਾਰ ਕੇ ਅਸੀਂ ਐਮਐਸਪੀ ਦੇ ਦਾਂਗੇ, ਮਿੰਟਾਂ ਦੇ ਵਿੱਚ ਜੂਏ ਸੱਟੇ ਵਾਲੇ ਚੁਕਾ ਦਾਂਗੇ, ਮਿੰਟਾਂ ਦੇ ਵਿੱਚ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਹੋਣਗੀਆਂ।
ਜੀ।
ਤੇ ਹੁਣ ਤਿੰਨ ਸਾਲ ਹੋਰ ਮੰਗ ਰਹੇ ਹੋ, ਦੋ ਸਾਲ ਲੰਘ ਗਏ, ਯਾਨੀ ਪੰਜ। ਰਵਾਇਤੀ ਪਾਰਟੀਆਂ ਨਾਲੋਂ ਕੀ ਬਦਲਾਅ ਆਇਆ? ਪਹਿਲਾਂ ਤੁਸੀਂ ਤਾਂ ਦੋ ਸਾਲ ਲੈ ਲਏ, ਹੁਣ ਤੁਸੀਂ ਤਿੰਨ ਸਾਲ ਹੋਰ ਮੰਗ ਰਹੇ ਹੋ, ਫਿਰ ਤਾਂ ਪੰਜ ਸਾਲ ਪੂਰੇ ਹੋ ਗਏ।
ਤਿੰਨ ਸਾਲ ਸਾਡੇ ਤਿੰਨ ਸਾਲ ਦਾ ਸਾਡੇ ਲੋਟਰੀ ਬਣਦੇ ਹੀ ਬਣਦੇ ਨੇ ਜੀ, ਉਹ ਲੈਣ ਵਾਲੀ ਉਹਦੀ ਕੋਈ ਗੱਲ ਨਹੀਂ ਹੈਗੀ।
ਫਿਰ ਤਾਂ ਤੁਸੀਂ ਰਵਾਇਤੀ ਰਵਾਇਤ ਨਹੀਂ, ਲੋਕਾਂ ਦੀਆਂ ਲੋਕਾਂ ਦੀਆਂ ਮੰਗਾਂ ਤੋਂ ਲੈ ਰਹੇ ਹੋ ਨਾ, ਲੋਕਾਂ ਲੋਕਾਂ ਦੇ ਗੁੱਸੇ ਤੋਂ ਲੈ ਰਹੇ ਹੋ।
ਦੋ ਸਾਲ ਸਾਡੇ ਪੂਰੇ ਹੋਏ ਨੇ। ਮੰਗ ਦੇ ਦੇ ਕੋਈ ਕਿਸੇ ਦਾ ਗੁੱਸਾ ਨਹੀਂ ਸਾਡੇ ਪ੍ਰਤੀ। ਸਾਡੇ ਨਾਲ ਸਾਰੇ ਸਾਰੇ ਜਿੰਨੇ ਵੀ ਹੈਗੇ ਨੇ ਉਹ ਭਾਈਚਾਰੇ, ਅਸੀਂ ਕੋਈ ਧਰਮ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਤਾਂ ਸਿਰਫ ਕੰਮ ਦੀ ਰਾਜਨੀਤੀ, ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗਦੇ ਹਾਂ।
ਹੂੰ
ਜੇ ਸਾਡੀ ਪਾਰਟੀ ਨੇ, ਅਸੀਂ ਹਿੱਕ ਥਾਪੜ ਕੇ ਕਿਹਾ ਅਰਵਿੰਦ ਕੇਜਰੀਵਾਲ ਜੀ ਨੇ, ਜੇ ਅਸੀਂ ਕੰਮ ਕੀਤਾ ਸਾਨੂੰ ਵੋਟ ਪਾ ਦਿਓ। ਇਹ ਕਹਿ ਦੇਣਗੇ ਜੀ ਇਹ ਦੂਜੀਆਂ ਪਾਰਟੀਆਂ ਵਾਲੇ, ਜੇ ਨਹੀਂ ਕੀਤਾ ਤੁਹਾਨੂੰ ਲੱਗਦਾ ਵੀ ਪਾਰਟੀ ਨੇ ਕੰਮ ਕੀਤਾ, ਬੇਸ਼ੱਕ ਵੋਟ ਨਾ ਸਾਨੂੰ ਪਾਇਓ, ਇਹ ਮਾਨ ਸਾਹਿਬ। ਪਰ ਗੱਲ ਇਹ ਹੈ ਜੀ, ਜਿਹੜੀਆਂ ਦੂਜੀਆਂ ਪਾਰਟੀਆਂ ਦੇ ਵਿੱਚ ਜੋ ਚੱਲ ਰਿਹਾ ਸੀ, ਤੁਸੀਂ ਹੁਣ ਗੱਲ ਨਸ਼ੇ ਦੀ ਕਰਦੇ ਹੋ, ਇਹ ਇੱਕ ਇੰਟਰਨੈਸ਼ਨਲ ਮੁੱਦਾ ਹੈ ਜੀ।
ਹੂੰ
ਇਹ ਇਹ ਪੰਜਾਬ ਦੇ ਵਿੱਚ ਡਰੱਗ ਨਹੀਂ ਬਣਦੀ, ਇਹ ਬਾਹਰੋਂ ਡਰੱਗ ਆਉਂਦੀ ਆ। ਹੁਣ ਮੇਰੀ ਗੱਲ ਸੁਣੋ ਜੀ, ਬੀਐਸਐਫ ਕਾਹਦੇ ਵਾਸਤੇ, ਬੀਐਸ ਬੀਐਸਐਫ ਕਾਹਦੇ ਵਾਸਤੇ ਰੱਖੀ ਹੋਈ ਸੈਂਟਰ?
ਨਹੀਂ, ਆਉਂਦੀ ਤਾਂ ਬਾਈ ਰੋਡ ਹੀ ਹੈ। ਔਰ ਪੁਲਿਸ ਤੁਹਾਡੀ, ਪੁਲਿਸ ਤੁਹਾਡੀ ਹੈ, ਪੁਲਿਸ ਤੁਹਾਡੀ, ਸੀਆਈਡੀ ਤੁਹਾਡੀ, ਸੀਏ ਸਟਾਫ ਤੁਹਾਡਾ, ਇੰਟੈਲੀਜੈਂਸ ਸਾਰੀ ਪੰਜਾਬ ਦੀ ਫੇਲ ਹੋ ਗਈ ਹੈ।
ਮੇਰੀ ਮੇਰੀ ਗੱਲ ਸੁਣੋ ਜੀ, ਨਸ਼ਾ
ਫਿਰ ਨਸ਼ਾ ਕਿਵੇਂ ਪਹੁੰਚਦਾ, ਐਂਟਰ ਕਿਵੇਂ ਕਰਦਾ? ਘਰ ਘਰ ਗਲੀ ਦੇ ਵਿੱਚ ਨਸ਼ਾ ਵਿਕ ਰਿਹਾ ਜੀ, ਇਹ ਗੱਲ ਤੁਹਾਨੂੰ ਮੰਨਣੀ ਪਊਗੀ।
ਨਸ਼ਾ ਸਾਡੇ ਇਕੱਲੇ ਪੰਜਾਬ ਦਾ ਮੁੱਦਾ ਨਹੀਂ, ਨਸ਼ਾ ਪੂਰੇ ਵਰਲਡ ਦਾ ਨਸ਼ਾ ਦਾ ਮੁੱਦਾ ਹੈਗਾ ਇਹ।
ਨਹੀਂ, ਆਪਾਂ ਵਰਲਡ ਤੋਂ ਕੀ ਲੈਣਾ ਜੀ?
ਵਰਲਡ ਜੀ, ਅਸੀਂ ਅਸੀਂ ਆਪਣੇ ਇੰਡੀਆ 'ਚ ਸਾਡੇ
ਆਪਾਂ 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 ਗੱਲ ਪੰਜਾਬ ਦੀ ਕਰ ਰਹੇ ਹਾਂ, ਸਾਡੇ ਘਰ ਦੀ ਗੱਲ ਕਰ ਰਹੇ ਹਾਂ ਕਿ ਸਾਡੇ ਪੰਜਾਬ, ਸਾਡੇ ਘਰ, ਸਾਡੇ ਸ਼ਹਿਰ, ਸਾਡੇ ਜ਼ਿਲ੍ਹੇ ਦੇ ਵਿੱਚ ਨਸ਼ਾ ਕਿੱਥੋਂ ਐਂਟਰ ਹੁੰਦਾ ਹੈ? ਤੁਹਾਡੀ ਇੰਟੈਲੀਜੈਂਸੀ, ਅਗਰ ਕਿਸੇ ਪੁਲਿਸ ਵਾਲੇ ਦੇ ਘਰੇ ਚੋਰੀ ਹੋ ਜਾਂਦੀ ਹੈ, ਕਿਸੇ ਦਾ ਫੋਨ ਚੱਕਿਆ ਜਾਂਦਾ, ਉਹ ਚੌਵੀ ਘੰਟਿਆਂ ਦੇ ਵਿੱਚ ਹਾਜ਼ਰ ਕਰ ਦਿੰਦੇ ਆ। ਕੀ ਨਸ਼ੇ ਵਾਲੇ ਨਹੀਂ ਫੜ ਸਕਦੇ?
ਨਸ਼ਿਆਂ ਦੇ ਨਸ਼ਿਆਂ ਤੇ ਬੜਾ ਸਕੰਜਾ ਜਿਹੜਾ ਕੱਸਿਆ ਹੋਇਆ ਹੈ।
ਇੰਟੈਲੀਜੈਂਸੀ ਕਿੱਥੇ ਆ? ਫਿਰ ਘਰ ਘਰ ਕਿਉਂ ਕਿਉਂ
ਐਸੀ ਗੱਲ ਨਹੀਂ ਕੋਈ, ਮੇਰੀ ਗੱਲ ਸੁਣੋ, ਹੁਣ ਕੋਰਟ ਲੱਗ ਗਿਆ ਜੀ, ਹੁਣ ਕੋਰਟ ਦੇ ਵਿੱਚ ਮਤਲਬ ਕਿ ਸਾਰਾ ਸਿਸਟਮ ਇਸ ਤਰ੍ਹਾਂ ਦਾ ਹੋਇਆ ਹੋਇਆ, ਪਰ ਸਾਡੀ ਪਾਰਟੀ ਨਾ ਨਸ਼ਾ ਨਾ ਰਿਸ਼ਵਤ, ਸਾਡੀ ਸਾਫ਼ ਸੁਥਰੀ ਪਾਰਟੀ। ਇਸੇ ਕਰਕੇ ਅਸੀਂ ਬੈਠੇ ਹਾਂ, ਦਸ ਸਾਲ ਹੋ ਗਏ ਸੀ ਪਾਰਟੀ ਦੇ ਵਿੱਚ, ਦਸ ਸਾਲ ਹੋ ਗਏ ਸਾਨੂੰ ਪਾਰਟੀ ਦੇ ਵਿੱਚ। ਅਸੀਂ ਸਾਨੂੰ ਇਹ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਵਧੀਆ ਲੱਗਦੀਆਂ ਨੇ, ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਕੰਮ, ਉਹ ਕੋਈ ਲਾਲਚ ਦੇ ਵਿੱਚ ਨਹੀਂ, ਕੋਈ ਕਿਸੇ ਲਾਲਚ ਦੇ ਵਿੱਚ ਨਹੀਂ, ਕੋਈ ਸਾਨੂੰ ਚੇਅਰਮੈਨੀ ਦਾ ਲਾਲਚ ਨਹੀਂ, ਕੋਈ ਅਹੁਦਿਆਂ ਦਾ ਲਾਲਚ ਨਹੀਂ।
ਨਹੀਂ? ਅਗਲਾ ਅਗਲਾ ਮੈਂ ਤੁਹਾਨੂੰ ਪੁੱਛਦਾ, ਆਪਾਂ ਮਲੇਰਕੋਟਲੇ ਡਿਸਟ੍ਰਿਕਟ ਦੇ, ਮਲੇਰਕੋਟਲੇ ਹਲਕੇ ਦੇ ਵਿੱਚ ਬੈਠੇ ਹਾਂ।
ਜੀ ਜੀ
ਜੇ ਮਲੇਰਕੋਟਲੇ ਦੀ ਗੱਲ ਕਰੀਏ ਤਾਂ ਇੱਥੇ ਵੀ ਆਮ ਆਦਮੀ ਪਾਰਟੀ ਦੇ ਤਿੰਨ ਚਾਰ ਗਰੁੱਪ ਨਜ਼ਰ ਆਉਂਦੇ ਨੇ। ਇੱਕ ਦਾ ਮੂੰਹ ਇੱਧਰ ਨੂੰ ਹੁੰਦਾ, ਦੂਜੇ ਦਾ ਮੂੰਹ ਇੱਧਰ ਨੂੰ। ਸਾਨੂੰ ਵੀ ਐਂ ਪੁੱਛਣਾ ਪੈਂਦਾ ਵੀ ਭਾਈ ਇਹ ਕਿਹੜੇ ਕਿਹੜੇ ਗਰੁੱਪ ਦੇ ਵਿੱਚ ਆ? ਤੁਹਾਡੇ ਦਸ ਬੰਦੇ ਇੱਧਰ ਨੇ, ਦਸ ਇੱਧਰ ਨੇ, ਇੱਕ ਦੂਜੇ ਨਾਲ ਮਿਲਦੇ ਨਹੀਂ, ਆਪ ਆਪਸ 'ਚ ਜਾਂਦੇ ਨਹੀਂ। ਇਹਦੇ ਬਾਰੇ ਕੀ ਕਹੋਗੇ ਜੀ? ਇਹ ਆਪਸ 'ਚ ਜਦ ਗਰੁੱਪਾਂ ਦੀ ਨਹੀਂ ਬਣਦੀ, ਤੁਸੀਂ ਸਮਾਜ ਦਾ ਕੀ ਫਾਇਦਾ ਕਰਨਾ?
ਬਿਲਕੁਲ ਬਿਲਕੁਲ, ਇਹ ਗੱਲ ਬਿਲਕੁਲ ਸਰਾਸਰ ਗਲਤ ਹੈ ਜੀ। ਸਾਡੀ ਪਾਰਟੀ ਦੇ ਵਿੱਚ ਡਾਕਟਰ ਜਮੀਲੁਰ ਰਹਿਮਾਨ ਦੀ ਅਗਵਾਈ ਦੇ ਵਿੱਚ ਉਹ ਐਮਐਲਏ ਨੇ, ਉਹਦੇ ਨਾਲ ਸਾਰੇ ਬੰਦੇ ਲੱਗ ਕੇ, ਸਾਰੇ ਬੰਦੇ ਉਹਨਾਂ ਨਾਲ ਲੱਗੇ ਨੇ, ਮੁਹੰਮਦ ਅਵੈਸ ਜੀ ਹੋਣ, ਰਾਜਾ ਜੀ ਹੋਣ, ਜਿੰਨੇ ਵੀ ਨੇ।
ਹੂੰ
ਅੱਜ ਮੀਟਿੰਗ ਸੀਗੀ, ਰੋਜ਼ ਮੀਟਿੰਗਾਂ ਹੁੰਦੀਆਂ ਨੇ, ਸਾਰੇ ਉੱਥੇ ਇਕੱਠੇ ਹੁੰਦੇ ਨੇ। ਸਾਡਾ ਇੱਕੋ ਹੀ ਨਿਸ਼ਾਨਾ, ਮੰਨ ਲਓ ਕਿ ਮੱਸੀ ਦੀ ਅੱਖ ਦੇ ਵਿੱਚ ਤੀਰ ਮਾਰਨ ਵਾਲਾ ਕੰਮ, ਸਾਡਾ ਇੱਕੋ ਹੀ ਨਿਸ਼ਾਨਾ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਜਿਹੜੀ ਹੈਗੀ ਆ, ਮਾਨ ਸਾਹਿਬ ਦਾ ਜਿਹੜਾ ਸਾਡਾ ਇੱਕ ਸੁਪਨਾ ਹੈਗਾ ਵੀ ਤੇਰਾਂ ਜ਼ੀਰੋ ਜਿਹੜਾ ਹੈ ਕਰਨਾ ਹੈ, ਉਹ ਅਸੀਂ ਉਹਨੂੰ ਲੈ ਕੇ ਮੰਨ ਲਓ ਕਿ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਡੋਰ ਟੂ ਡੋਰ ਜਾ ਕੇ ਇੱਕ ਇੱਕ ਵੋਟ ਦੇ ਨਾਲ, ਇੱਕ ਇੱਕ ਘਰ ਦੇ ਨਾਲ ਟੱਚ ਹੋ ਰਹੇ ਹਾਂ।
ਹੂੰ
ਅਸੀਂ ਉਹਨਾਂ ਨੂੰ ਪੁੱਛ ਰਹੇ ਹਾਂ ਵੀ ਤੁਹਾਡੀਆਂ ਮੁਸ਼ਕਲਾਂ ਕੀ ਨੇ, ਉਹਨਾਂ ਨੂੰ ਪੁੱਛ ਰਹੇ ਹਾਂ ਅਸੀਂ ਵੀ ਪਾਰਟੀ ਦੇ ਕੰਮ ਤੁਹਾਨੂੰ ਕਿਵੇਂ ਲੱਗ ਰਹੇ ਨੇ। ਅਸੀਂ ਕੱਲ੍ਹ ਜਦੋਂ ਗਏ ਹਾਂ, ਲੋਕਾਂ ਨੇ ਸਾਡਾ ਹਾਰ ਪਾ ਕੇ ਸਤਿਕਾਰ ਕੀਤਾ।
ਹੂੰ
ਉਹਨਾਂ ਨੇ ਕਿਹਾ ਵੀ ਆਮ ਆਦਮੀ ਪਾਰਟੀ ਸਾਨੂੰ ਇੰਨੀ ਵਧੀਆ ਲੱਗਦੀ ਹੈ ਵੀ ਇਹੀ ਜਿਹੀ ਪਾਰਟੀ ਪਹਿਲਾਂ ਆਉਣੀ ਚਾਹੀਦੀ ਸੀ, ਪਹਿਲਾਂ ਕਿਉਂ ਨਹੀਂ ਆਈ, ਪਹਿਲਾਂ ਕਿਉਂ ਨਹੀਂ ਆਈ? ਇਹ ਦੋ ਸਰਕਾਰਾਂ ਹੁੰਦੀਆਂ ਸੀ, ਕਾਂਗਰਸ ਹੁੰਦੀ ਸੀ, ਅਕਾਲੀ ਦਲ ਹੁੰਦਾ ਸੀ। ਪੰਜ ਸਾਲ ਉਹ ਆ ਜਾਂਦੇ, ਇੱਕ ਵਾਰੀ ਉਹ ਆ ਜਾਂਦੇ, ਇੱਕ ਤੋਂ ਦੁਖੀ ਹੁੰਦੇ ਦੂਜੇ ਪਾਸੇ ਵਗ ਜਾਂਦੇ। ਆਹੀ ਸੱਤਰ ਪਝੱਤਰ ਸਾਲਾਂ ਦੇ ਵਿੱਚ ਲੋਕਾਂ ਦੀ ਲੁੱਟ ਖਸੁੱਟ ਹੋਈ ਹੈ।
ਜੇ
ਜਿੰਨੀ ਡਿਵੈਲਪਮੈਂਟ ਹੋਣੀ ਚਾਹੀਦੀ ਇੰਨੇ ਟਾਈਮ ਦੇ ਵਿੱਚ ਉਨੀ ਨਹੀਂ ਹੋਈ, ਪਰ ਆਮ ਆਦਮੀ ਪਾਰਟੀ ਲੱਗੀ ਹੋਈ ਹੈ। ਸਾਡਾ ਸੈਂਟਰ ਦੇ ਨਾਲ ਸਾਡਾ ਸਾਡਾ ਉਦੋਂ ਵੱਧ ਤਰੱਕੀ ਹੁੰਦੀ ਜੇਕਰ ਮੋਦੀ ਸਰਕਾਰ ਸਾਡੇ ਪੰਜਾਬ ਦੇ ਨਾਲ, ਸਾਡੇ ਕਿਸਾਨਾਂ ਦੇ ਨਾਲ ਵਿਤਕਰਾ ਨਾ ਕਰਦੀ, ਤਾਂ ਇਦੋਂ ਵੱਧ ਜਿਹੜਾ ਅੱਠ ਹਜ਼ਾਰ ਕਰੋੜ ਦਾ ਜਿਹੜਾ ਹੈਗਾ ਆਰਡੀਐਫ ਫੰਡ ਉਹ ਰੋਕਿਆ ਹੋਇਆ, ਹੋਰ ਬਹੁਤ ਫੰਡ ਰੋਕੇ ਹੋਏ ਨੇ ਜੀ।
ਹੂੰ ਨਹੀਂ, ਜੇ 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 ਆਪਾਂ ਗੱਲ ਕਰੀਏ ਮਲੇਰਕੋਟਲੇ ਦੀ, ਪੰਜਾਬ ਦੀ ਬਾਨਵੇਂ ਸੀਟਾਂ ਦੇ ਕੇ ਵੱਡੀ ਲੀਡ ਦੇ ਨਾਲ ਜਿਤਾਇਆ, ਮੁੱਖ ਮੰਤਰੀ ਭਗਵੰਤ ਮਾਨ ਨੂੰ ਬਣਾਇਆ।
ਉਹ ਜੀ ਜੀ
ਦੋ ਵਾਅਦਿਆਂ ਦੇ ਨਾਲ ਜਿਹੜਾ ਮੁੱਖ ਮੋਟੋ ਥਾ ਸਿਹਤ ਔਰ ਸਿੱਖਿਆ।
ਜੀ
ਸਿਹਤ ਦੇ ਮਸਲੇ ਤੇ ਆਉਣੇ ਆ। ਮਲੇਰਕੋਟਲਾ ਡਿਸਟ੍ਰਿਕਟ ਦਾ ਵੱਡਾ ਹਸਪਤਾਲ, ਸਿਵਲ ਹਸਪਤਾਲ, ਜਿੱਥੇ ਕਿ ਇਸ ਟਾਈਮ ਡਾਕਟਰ ਹੀ ਮੌਜੂਦ ਨਹੀਂ, ਬਹੁਤ ਘੱਟ ਡਾਕਟਰ ਮੌਜੂਦ ਨੇ। ਸਰਕਾਰੀ ਹਸਪਤਾਲ ਦੇ ਆਲੇ ਦੁਆਲੇ ਘੱਟੋ ਘੱਟ ਵੀ ਪੱਚੀ ਡਾਕਟਰਾਂ ਦੇ ਵੱਡੇ ਵੱਡੇ ਹਸਪਤਾਲ ਬਣ ਚੁੱਕੇ ਨੇ। ਸਕੈਨ ਅੰਦਰ ਨਹੀਂ ਹੋ ਰਹੀ, ਬਾਹਰੋਂ ਸਕੈਨਾਂ ਹੋ ਰਹੀਆਂ, ਦੋ ਦੋ ਸੌ ਰੁਪਏ ਦੀ ਪਰਚੀ ਕੱਟਦੇ ਨੇ, ਉਸ ਤੋਂ ਬਾਅਦ ਓ ਟੀ ਪੀ ਆਉਂਦਾ। ਇਹ ਸਿਸਟਮ ਹੀ ਗਲਤ ਹੈ। ਲੋਕਾਂ ਨੂੰ ਹੈਰਾਨ ਕੀਤਾ ਜਾਂਦਾ ਕਿ ਤਾਂ ਕਿ ਸਾਹਮਣੇ ਹਸਪਤਾਲਾਂ ਦੇ ਵਿੱਚ ਜਾਣ।
ਹਸਪਤਾਲ ਦੇ ਵਿੱਚ ਨਾ ਡਾਕਟਰ ਲਿਆਉਣ ਪਿੱਛੇ ਕਹਿਣ ਸੁਣਨ ਦੀਆਂ ਗੱਲਾਂ ਇਹ ਨੇ ਕਿ ਉੱਥੇ ਡਾਕਟਰ ਨਾ ਲੈ ਕੇ ਆਉਣ ਦੇ ਪਿੱਛੇ ਪੈਸੇ ਦਿੱਤੇ ਜਾ ਰਹੇ ਨੇ ਸਰਕਾਰ ਨੂੰ ਕਿ ਉੱਥੇ ਡਾਕਟਰ ਨਾ ਲਿਆ ਜਾਣ, ਹਸਪਤਾਲ ਨਾ ਚੱਲਣ, ਨਹੀਂ ਤਾਂ ਸਾਡੇ ਪੱਚੀ ਪੱਚੀ ਕਰੋੜ ਰੁਪਈਆ ਲਾ ਕੇ ਜਿਹੜੇ ਹਸਪਤਾਲ ਬਣ ਰਹੇ ਨੇ ਇਹ ਬੰਦ ਹੋ ਜਾਣਗੇ। ਮਲੇਰਕੋਟਲੇ ਦੇ ਜਿਹੜੇ ਆਮ ਜਨਤਾ ਹੈ ਉਹ ਧੱਕੇ ਖਾ ਰਹੀ ਹੈ, ਲੋਨ ਆਪਣੀਆਂ ਬਾਲੀਆਂ ਟੂਮਾਂ ਵੇਚ ਕੇ ਆਪਣੇ ਬੱਚਿਆਂ ਦੇ ਇਲਾਜ ਕਰਾ ਰਹੇ ਨੇ। ਗਾਇਨੋਕੋਲੋਜਿਸਟ ਹੈ ਨਹੀਂਗਾ, ਆਪਰੇਸ਼ਨ ਕਰਾ ਕੇ ਵੱਡੇ ਬਾਹਰੋਂ ਮੋਟੀਆਂ-ਮੋਟੀਆਂ ਫੀਸਾਂ ਦੇ ਕੇ ਆਪਣਾ ਇਲਾਜ ਕਰਾ ਰਹੇ ਨੇ। ਮੁਹੱਲਾ ਕਲੀਨਿਕ ਪੂਰੀ ਤਰ੍ਹਾਂ ਫੇਲ ਹੋ ਗਿਆ, ਕੋਈ ਦਵਾ ਨਹੀਂ ਮਿਲਦੀ ਉੱਥੇ ਕੋਈ। ਅਗਰ ਮੁਹੱਲਾ ਕਲੀਨਿਕ ਇੰਨਾ ਕਾਮਯਾਬ ਹੁੰਦਾ, ਵੱਡੀਆਂ ਵੱਡੀਆਂ ਲਾਈਨਾਂ ਨੂੰ ਮਿਲ ਲਾਈਨਾਂ ਲੱਗੀਆਂ ਮਿਲਦੀਆਂ, ਸਰਕਾਰੀ ਹਸਪਤਾਲ ਬੰਦ ਹੁੰਦਾ, ਜਿਹੜੇ ਪੱਚੀ ਹਸਪਤਾਲ ਹਸਪਤਾਲ ਸਿਵਲ ਹਸਪਤਾਲ ਦੇ ਸਾਹਮਣੇ ਚੱਲ ਰਹੇ ਨੇ ਉਹ ਸਾਰੇ ਬੰਦ ਹੁੰਦੇ। ਮੁਹੱਲਾ ਕਲੀਨਿਕਾਂ ਦੇ ਵਿੱਚ ਇੰਨੀ ਜ਼ਿਆਦਾ ਭੀੜ ਹੋ ਜਾਣੀ ਸੀ ਕਿ ਸਾਂਭਣਾ ਔਖਾ ਹੋ ਜਾਣਾ ਸੀ। ਉੱਥੇ ਕਿਉਂ ਭੀੜ ਨਹੀਂ, ਉੱਥੇ ਕਿਉਂ ਲੋਕ ਨਹੀਂ ਜਾਂਦੇ? ਉੱਥੇ ਸਿਰਫ ਇੱਕ ਮੁੱਢਲੀ ਦਿੱਤੀ ਜਾਂਦੀ ਹੈ ਕਿ ਆਹ ਬੁਖਾਰ ਦੀ ਗੋਲੀ ਆਹ ਲੈ ਲਓ, ਆਹ ਸਿਰ ਦੀ ਗੋਲੀ ਆਹ ਲੈ ਲਓ, ਬਾਕੀ ਸਿਵਲ ਹਸਪੀਟਲ ਚਲੇ ਜਾਓ। ਸਿਵਲ ਹਸਪੀਟਲ 'ਚ ਡਾਕਟਰ ਨਹੀਂ। ਇਹਦੇ ਬਾਰੇ ਦੱਸੋ ਜੀ, ਕੀ ਕਹੋਗੇ ਤੁਸੀਂ?
ਦੇਖੋ ਜੀ, ਸਿਵਲ ਹਸਪਤਾਲ ਦੇ ਵਿੱਚ ਡਾਕਟਰ ਤਕਰੀਬਨ ਹੈਗੇ ਨੇ, ਜਿਹਦੀ ਇੱਕ ਦੋ ਕਮੀ ਹੈ।
ਤਕਰੀਬਨ ਹੈਗੇ ਨੇ ਨਾ।
ਮੇਰੀ ਗੱਲ ਸੁਣੋ ਜੀ,
ਸਿਵਲ ਹਸਪਤਾਲ ਜ਼ਿਲ੍ਹਾ ਬਣਾਤਾ, ਜ਼ਿਲ੍ਹਾ ਬਣ ਗਿਆ, ਜ਼ਿਲ੍ਹਾ ਬਣਨ ਦੇ ਨਾਲ ਨਾ ਇੱਥੇ ਐਡਮਿਨਿਸਟ੍ਰੇਟਿਵ ਆਇਆ, ਨਾ ਇੱਥੇ ਹਸਪਤਾਲ ਦੇ ਵਿੱਚ ਡਾਕਟਰ ਆਏ, ਨਾ ਲੋਕਾਂ ਨੂੰ ਸਾਂਭਿਆ ਗਿਆ।
ਜੇ
ਲੋਕ ਹਾਲੇ ਵੀ ਰੈਫਰ ਹੋ ਰਹੇ ਨੇ। ਮਾੜਾ ਜਿਹਾ ਸਿਰ ਦਰਦ ਹੁੰਦਾ ਤਾਂ ਗੋਲੀ ਟੀਕਾ ਲਾ ਕੇ ਘਰ ਨੂੰ ਭੇਜ ਦਿੰਦੇ ਨੇ। ਮਾੜਾ ਜਿਹਾ ਜ਼ਿਆਦਾ ਵਧਿਆ, ਪਟਿਆਲੇ ਚਲੇ ਜਾਓ ਜੀ, ਪਟਿਆਲਾ, ਚੰਡੀਗੜ੍ਹ ਚਲੇ ਜਾਓ, ਰਜਿੰਦਰਾ ਚਲੇ ਜਾਓ। ਜੇ ਪੈਸੇ ਵਾਲਾ ਦੋ ਪੈਸੇ ਹੈਗੇ ਨੇ ਤਾਂ ਲੁਧਿਆਣੇ ਰੈਫਰ ਕਰ ਦਾਂਗੇ ਜੀ, ਸਾਡਾ ਕਮਿਸ਼ਨ ਹੈਗਾ।
ਵੇਖੋ ਜੀ, ਮੇਰੀ ਗੱਲ ਸੁਣੋ, ਹਸਪਤਾਲ ਦੇ ਵਿੱਚ ਸਾਡੇ ਨੌਲੇਜ ਦੇ ਵਿੱਚ ਇਹੋ ਜਿਹੀ ਕੋਈ ਗੱਲਬਾਤ ਨਹੀਂ। ਦੇਖੋ, ਹਸਪਤਾਲ ਆਲਰੇਡੀ ਪਹਿਲੇ ਦੋ ਮੇਰੀ ਮੇਰੀ ਗੱਲ ਸੁਣੋ ਜੀ, ਦੋ ਸਾਲ ਹੋ ਦੋ ਮੇਰੇ ਸਾਡੀ ਸਰਕਾਰ ਨੂੰ ਦੋ ਸਾਲ ਹੋਏ ਨੇ, ਦੋ ਸਾਲ ਦੇ ਵਿੱਚ ਤਾਂ ਨਹੀਂ ਹਸਪਤਾਲ ਖੋਲ੍ਹਤੇ।
ਨਹੀਂ, ਆਪਾਂ ਜਾ ਕੇ ਦੇਖੋ ਨਾ, ਤੁਸੀਂ ਜਾ ਕੇ ਦੇਖੋ, ਅਸੀਂ ਅਸੀਂ ਖਬਰਾਂ ਲਾ ਰਹੇ ਹਾਂ ਸਭ ਕੁ, ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ।
ਇਹ ਤਾਂ ਕਾਂਗਰਸ ਅਕਾਲੀ ਦਲ ਦੇ ਵੇਲੇ ਪਹਿਲਾਂ ਨਹੀਂ ਖੁੱਲ੍ਹੇ ਹੋਏ ਨੇ।
ਨਹੀਂ, ਫਿਰ ਬਦਲਾਅ ਕੀ ਹੋਇਆ?
ਬਦਲਾਅ ਤਾਂ ਬਹੁਤ ਹੋ ਗਏ ਜੀ, ਬਦਲਾਅ ਮੇਰੀ ਗੱਲ ਸੁਣੋ ਜੀ, ਤੁਸੀਂ ਤੁਸੀਂ ਸਾਨੂੰ ਗੱਲ ਤਾਂ ਕਰਨ ਦਿਓ, ਮੇਰੀ ਗੱਲ ਸੁਣੋ।
ਬਦਲਾ ਕੁਛ ਨਹੀਂ ਆਇਆ ਜੀ, ਉਵੇਂ ਹੀ ਡਾਕਟਰ ਨੇ, ਉਵੇਂ ਹੀ ਹਸਪਤਾਲ ਨੇ। ਜੀ ਬੋਲੋ
ਤੁਸੀਂ ਮੁਹੱਲਾ ਕਲੀਨਿਕ ਦੀ ਗੱਲ ਕਰ ਲਓ, ਮੇਰੇ ਨਾਲ ਚੱਲੋ ਤੁਸੀਂ ਸਵੇਰ ਤੋਂ ਲੈ ਕੇ ਉੱਥੇ ਕਿੰਨੇ ਉੱਥੇ ਇੰਨਾ ਵਧੀਆ ਮਤਲਬ ਸਿਸਟਮ ਬਣਿਆ ਹੋਇਆ।
ਜੀ। ਉੱਥੇ ਈਸੀਜੀ ਹੁੰਦੀ ਹੈ ਜੀ?
ਨਹੀਂ ਜੀ ਹੋਏ ਜਿੰਨੇ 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 ਤਰ੍ਹਾਂ ਦੇ ਉਹਨਾਂ ਦੇ ਉੱਥੇ ਵੱਡੇ, ਮੇਰੀ ਗੱਲ ਸੁਣੋ ਜੀ, ਜਿੰਨੇ ਜਿੰਨੇ ਵੀ ਟੈਸਟ ਉੱਥੋਂ ਜਿਹੜੇ ਹੋ ਸਕਦੇ ਨੇ ਉਹ ਉੱਥੋਂ ਹੁੰਦੇ ਨੇ।
ਨਹੀਂ, ਉੱਥੇ ਐਕਸਰਾ ਹੁੰਦਾ ਜੀ? ਉੱਥੇ ਉੱਥੇ ਈਸੀਜੀ, ਐਕਸਰਾ, ਅਲਟਰਾਸਾਊਂਡ ਆ, ਉੱਥੇ ਸਰਜਰੀ ਹੋ ਰਹੀ ਹੈ ਜੀ?
ਇਹ ਗੱਲ ਨਹੀਂ ਹੈ ਵੀ ਟੈਸਟ ਨਹੀਂ ਹੁੰਦੇ, ਦਵਾਈਆਂ ਬਿਲਕੁਲ ਫ੍ਰੀ 'ਚ ਮਿਲਦੀਆਂ ਨੇ, ਸੌ ਪ੍ਰਕਾਰ ਦੀ ਦਵਾਈ ਉੱਥੋਂ ਮਿਲਦੀ ਆ।
ਹੂੰ
ਹੁਣ ਜੇ ਤੁਸੀਂ ਇੱਕ ਗੋਲੀ ਦੀ ਗੱਲ ਕਰਦੇ ਹੋ, ਜੋ ਸਰਕਾਰ ਨੇ ਮੇਰੀ ਸਹੂਲਤ ਇਹ ਜਿਹੜੇ ਬਣਾਏ ਨੇ ਆਮ ਆਦਮੀ ਦੇ ਕਲੀਨਿਕ, ਇਸ ਕਰਕੇ ਬਣਾਏ ਨੇ ਦੂਰ, ਜਿਵੇਂ ਹੁਣ ਆਪਣੇ ਪੰਜ ਛੇ ਖੁੱਲ੍ਹ ਗਏ।
ਹੂੰ
ਦੇਖੋ, ਹਰ ਇੱਕ ਬੰਦਿਆਂ ਨੂੰ ਉਹ ਜਿਹੜੀਆਂ ਉੱਥੇ ਜਾ ਕੇ ਬੀਬੀਆਂ, ਤੁਸੀਂ ਕਿਤੇ ਆਪਣਾ ਕੈਮਰਾ ਲੈ ਕੇ ਜਾਇਓ, ਵੇਖੋ ਉਹਨਾਂ ਨੂੰ ਪੁੱਛੇ ਵੀ ਤੁਹਾਨੂੰ ਦਵਾਈ ਮਿਲਦੀ ਆ?
ਹੂੰ ਜਾਂਦੇ ਆ ਜੀ ਅਸੀਂ। ਹੂੰ ਦਵਾਈ ਮੈਂ ਮੈਂ ਤੁਹਾਨੂੰ ਮੈਂ ਪੁੱਛ ਰਿਹਾ ਜੀ, ਦਵਾਈ ਮਿਲਦੀ ਹੈ ਉੱਥੇ, ਈਸੀਜੀ ਹੁੰਦੀ ਆ?
ਬਿਲਕੁਲ, ਅਸੀਂ ਅਸੀਂ ਆਪ ਦੇਖਦੇ ਹਾਂ ਜੀ ਵੀਡੀਓ। ਹਾਂਜੀ, ਉਹ ਜਿਹੜੇ ਵੱਡੇ ਟੈਸਟ ਨੇ ਉਹ ਮੁਹੱਲਾ ਕਲੀਨਿਕਾਂ ਦੇ ਵਿੱਚ ਨਹੀਂ ਹੁੰਦੇ।
ਉਹ ਉਹ ਨਹੀਂ ਸਰ, ਉਹਨੂੰ ਮੁਹੱਲਾ ਕਲੀਨਿਕ ਦੇ ਵਿੱਚ ਇੰਨਾ ਪੈਸਾ ਕਰੋੜਾਂ ਰੁਪਈਆ ਖਰਚਿਆ ਗਿਆ, ਜੇ ਉਹੀ ਹਸਪਤਾਲ ਨੂੰ ਸਿਵਲ ਹਸਪੀਟਲ ਲਈ ਸਥਿਤੀ ਸੁਧਾਰੀ ਜਾਂਦੀ।
ਨਹੀਂ, ਹਸਪਤਾਲ ਦੇ ਵਿੱਚ ਮੇਰੀ ਗੱਲ ਸੁਣੋ ਜੀ, ਹਸਪਤਾਲ ਦੇ
ਸਿਵਲ ਹਸਪੀਟਲ ਦੇ ਵਿੱਚ ਇਸ ਟਾਈਮ ਇੱਕ ਵੀ ਵੈਂਟੀਲੇਟਰ ਨਹੀਂ। ਡਿਸਟ੍ਰਿਕਟ ਮਲੇਰਕੋਟਲੇ ਦਾ ਲੋਕਾਂ ਨੂੰ ਵੀ ਦੱਸਾਂਗੇ, ਡਿਸਟ੍ਰਿਕਟ ਮਲੇਰਕੋਟਲੇ ਦੇ ਸਿਵਲ ਹਸਪੀਟਲ ਦੇ ਵਿੱਚ ਇੱਕ ਵੀ ਵੈਂਟੀਲੇਟਰ ਨਹੀਂ ਹੈਗਾ। ਆਕਸੀਜਨ ਪਲਾਂਟ ਲੱਗਿਆ ਸੀਗਾ, ਸੈਂਟਰ ਸਰਕਾਰ ਨੇ ਪਾਸ ਕੀਤਾ ਸੀ, ਪਰ ਉਹ ਵੀ ਫੇਲ ਹੋ ਗਿਆ ਕਿਉਂਕਿ ਇੱਥੇ ਵੈਂਟੀਲੇਟਰ ਹੀ ਨਹੀਂ ਹੈਗਾ। ਕਿਸੇ ਨੂੰ ਮਰਦਾ, ਕੋਈ ਪ੍ਰਾਈਵੇਟ ਲੈ ਜਾਏ, ਕੋਈ ਲੁਧਿਆਣੇ ਲੈ ਜਾਏ, ਕੋਈ ਪਟਿਆਲੇ ਲੈ ਜਾਏ, ਰਜਿੰਦਰਾ ਚ ਲੈ ਜਾਏ, ਪਰ ਵੈਂਟੀਲੇਟਰ ਦੀ ਇੱਥੇ ਕੋਈ ਵਿਵਸਥਾ ਹੈ ਹੀ ਨਹੀਂ ਡਿਸਟ੍ਰਿਕਟ ਮਲੇਰਕੋਟਲੇ ਦੇ ਸਿਵਲ ਹਸਪੀਟਲ ਦੇ ਵਿੱਚ।
ਦੇਖੋ, ਅਸੀਂ ਆਉਣ ਵਾਲੇ ਦਿਨ ਦੇ ਵਿੱਚ ਅਸੀਂ ਮੰਗ ਕਰਾਂਗੇ ਵੈਂਟੀਲੇਟਰ ਦੀ ਵੀ।
ਹੂੰ
ਦੇਖੋ, ਜਦ ਪਹਿਲਾਂ ਸਾਨੂੰ ਐਂਬੂਲੈਂਸ ਆਮ ਆਦਮੀ ਪਾਰਟੀ ਜਿਹੜੇ ਭਗਵੰਤ ਮਾਨ ਜੀ ਐਮ ਸੀ ਉਦੋਂ ਦਿੱਤੀ ਹੈ ਹਸਪਤਾਲ ਦੇ ਵਾਸਤੇ।
ਹੂੰ
ਹੁਣ ਵੀ ਤੁਸੀਂ ਇਹ ਦੇਖ ਲਓ ਜਾ ਕੇ ਵੀ ਜਿੰਨੇ ਡਾਕਟਰ ਬੈਠੇ ਨੇ, ਕੋਈ ਵੀ ਡਾਕਟਰ ਜਿਹਦੀ ਦਵਾਈ ਲਿਖੀ ਹੋਈ ਆ ਬਾਹਰੋਂ ਨਹੀਂ ਮਿਲਦੀ।
ਹੂੰ
ਪਹਿਲਾਂ ਕੀ ਚੱਲਦਾ ਸੀਗਾ ਜੀ? ਤੁਹਾਨੂੰ ਤੁਸੀਂ ਵੀ ਪੱਤਰਕਾਰ ਹੋ, ਪਹਿਲਾਂ ਉੱਥੇ ਕੀ ਚੱਲਦਾ ਸੀਗਾ ਤੁਸੀਂ ਆਪ ਦੱਸੋ।
ਹੂੰ ਉੱਥੇ ਇਹੀ ਕੁਝ ਚੱਲਦਾ ਸੀ ਜੀ ਉੱਥੇ।
ਇਹ ਕੁਛ ਨਹੀਂ ਚੱਲਦਾ ਸੀ। ਪਹਿਲਾਂ ਤਾਂ ਲੋਕਾਂ ਦਾ ਮੈਡੀਕਲ ਸਟੋਰਾਂ ਦੇ ਨਾਲ ਹਿੱਸਾ ਕੀਤਾ ਹੁੰਦਾ ਸੀ, ਮੈਡੀਕਲ ਸਟੋਰਾਂ ਦੇ ਨਾਲ ਹਿੱਸਾ ਕੀਤਾ ਹੁੰਦਾ ਸੀ।
ਹੁਣ ਸਿਰਫ ਇਹ ਹੈ ਕਿ ਮਹਿੰਗੀਆਂ ਦਵਾਈਆਂ।
ਡਾਕਟਰ ਉਹੀ ਦਵਾਈ ਲਿਖਦੇ ਸੀ ਜਿਹੜੀ ਇੱਥੇ ਹਸਪਤਾਲ 'ਚ ਅੰਦਰ ਮੌਜੂਦ ਨਹੀਂ ਹੁੰਦੀ ਸੀ। ਦਵਾਈਆਂ ਬਾਹਰ ਦੀ ਬਾਹਰ ਵਿਕਦੀਆਂ ਸੀਗੀਆਂ ਤੇ ਇਹਨਾਂ ਨਾਲ ਕਮਿਸ਼ਨ ਕਰਕੇ ਇਹਨਾਂ ਤੋਂ ਵੱਡੇ ਵੱਡੇ ਪੈਸੇ ਜਿਹੜੇ ਮੈਡੀਕਲ ਸਟੋਰਾਂ ਤੋਂ ਲਏ ਜਾਂਦੇ ਸੀ।
ਹੂੰ
ਪਰ ਉਹ ਕੰਮ ਬਿਲਕੁਲ ਉਹ ਕੰਮ ਬਿਲਕੁਲ ਆਮ ਆਦਮੀ ਪਾਰਟੀ ਨੇ ਬੰਦ ਕਰਤਾ।
ਅੱਛਾ ਜੀ। ਹੂੰ
ਸਾਰੇ ਦਵਾਈ ਜਿਹੜੀ ਹੈਗੀ ਹੈ ਟੋਟਲ ਇੱਥੋਂ ਮਿਲਦੀ ਹੈ। ਜੋ ਡਾਕਟਰਾਂ ਦੀ ਰੇਂਜ ਦੇ ਵਿੱਚ ਨਹੀਂ ਆਉਂਦਾ, ਉਹਨਾਂ ਨੂੰ ਰੈਫਰ ਕੀਤਾ ਜਾਂਦਾ ਹੈ।
ਚਲੋ।
ਇਹ ਵੀ ਨਹੀਂ, ਕਿਉਂਕਿ ਸਾਡੇ ਸ਼ਹਿਰ ਦੀ ਤਾਂ ਫਿਤਰਤ ਇਹੀ ਜੀ ਹੈ, ਜੇਕਰ ਕੋਈ ਗੱਲਬਾਤ ਹੋ ਜੇ ਤਾਂ ਫਿਰ ਸਾਨੂੰ ਮੁਸ਼ਕਲ ਦਾ ਸਾਹਮਣਾ ਸਾਰਿਆਂ ਨੂੰ ਕਰਨਾ ਪੈਂਦਾ।
ਹੂੰ
ਉਸ ਤੋਂ ਬਿਹਤਰ ਹੁੰਦਾ ਵੀ ਜਦੋਂ ਉਹਨਾਂ ਦੇ ਨਹੀਂ ਨੌਲੇਜ ਦੇ ਵਿੱਚ ਹੁੰਦੀ ਜਿਹੜੀ ਗੱਲ, ਜਿਹੜਾ ਵੱਡਾ ਕੋਈ ਐਕਸੀਡੈਂਟ ਹੋ ਗਿਆ ਜਾਂ ਵੱਡੀ ਕੋਈ ਬਿਮਾਰੀ ਹੈ, ਉਹ ਜਿੱਥੇ ਜਿੱਥੇ ਇਲਾਜ ਹੁੰਦਾ, ਚਾਹੇ ਪਟਿਆਲੇ ਹੋਵੇ, ਲੁਧਿਆਣੇ ਹੋਵੇ ਜਾਂ ਪੀਜੀਆਈ ਹੋਵੇ, ਉੱਥੇ ਨੂੰ ਰੈਫਰ ਕਰਿਆ ਜਾਂਦਾ।
ਹੂੰ ਜੀ। ਨਹੀਂ, ਪਟਿਆਲਾ ਡਿਸਟ੍ਰਿਕਟ ਹੈ, ਮਲੇਰਕੋਟਲਾ ਵੀ ਡਿਸਟ੍ਰਿਕਟ ਬਣ ਗਿਆ। ਉਹ ਇੱਥੋਂ ਉੱਥੇ ਕਿਉਂ ਜਾਂਦੇ ਨੇ? ਉਹ ਪਟਿਆਲੇ ਵਾਲਾ ਉਰੇ ਕਿਉਂ ਨਹੀਂ ਆਉਂਦਾ ਜੀ?
ਦੇਖੋ, ਮੇਰੀ ਗੱਲ ਸੁਣੋ ਜੀ, ਹਜੇ ਮੈਂ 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 ਤੁਹਾਨੂੰ ਜਵਾਬ ਦਿੰਦਾ।
ਸਭ ਤੋਂ ਵੱਡਾ ਮੈਂ ਇੱਕ ਸਵਾਲ ਪੁੱਛ ਰਿਹਾ ਤੁਹਾਨੂੰ ਤੁਹਾਨੂੰ ਮੈਂ ਇੱਕ ਸਿਹਤ ਦੇ ਸਿਹਤ ਦੇ ਵਿੱਚ ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਤੁਸੀਂ ਸਿਵਲ ਹਸਪੀਟਲ ਦੀ ਸਥਿਤੀ ਸੁਧਾਰਤੀ?
ਹਾਂਜੀ ਹਾਂਜੀ,
ਪਹਿਲਾਂ ਨਾਲੋਂ ਸੁਧਰ ਗਈ?
ਸਿਵਲ ਹਸਪਤਾਲ ਬਹੁਤ ਫਰਕ ਪੈ ਗਿਆ ਜੀ, ਬਹੁਤ ਫਰਕ ਪੈ ਗਿਆ
ਨਹੀਂ, ਮੈਂ ਤੁਹਾਨੂੰ ਦੱਸਦਾ, ਜਿਹੜੇ ਬਾਹਰ ਪੱਚੀ ਹਸਪੀਟਲ ਬਣੇ ਹੋਏ ਨੇ, ਉਹਨਾਂ 'ਚ ਭੀੜ ਨਹੀਂ, ਲਾਈਨ ਨਹੀਂ ਟੁੱਟਦੀ, ਉਹ ਕਿਉਂ ਚੱਲ ਰਹੇ ਨੇ?
ਜੀ।
ਜੇ ਦਵਾਈਆਂ ਅੰਦਰੋਂ ਮਿਲਦੀਆਂ, ਬਾਹਰ ਡੇਢ ਸੌ ਮੈਡੀਕਲ ਸਟੋਰ ਬਣਿਆ ਹੋਇਆ, ਉਹਨਾਂ ਤੋਂ ਭੀੜ ਕਿਉਂ ਨਹੀਂ ਟੁੱਟਦੀ? ਫਿਰ ਉੱਥੇ ਨਹੀਂ, ਉੱਥੋਂ ਪਟਿਆ ਨਹੀਂ, ਪਹਿਲਾਂ ਦੇ ਬਣੇ ਹੋਏ ਨੇ, ਫਿਰ ਚੱਲ ਕਿਵੇਂ ਰਹੇ ਨੇ?
ਉਹ ਦੋ ਸਾਲ ਤੋਂ ਬਾਅਦ ਨਹੀਂ ਜੀ ਬਣੇ, ਉਹ ਪਹਿਲਾਂ ਦੇ ਬਣੇ ਹੋਏ ਨੇ। ਉਹ ਚੱਲ ਮੇਰੀ ਗੱਲ ਸੁਣੋ ਜੀ, ਦਵਾਈ ਤੁਸੀਂ ਮੇਰੇ ਨਾਲ ਚੱਲੋ ਜਾ ਕੇ, ਕੱਲ ਨੂੰ ਵਗ ਚੱਲਿਓ, ਜੇ ਹਸਪਤਾਲ ਦੇ ਵਿੱਚ ਦਵਾਈ ਨਾ ਮਿਲਦੀ ਹੋਈ ਤਾਂ ਤੁਸੀਂ ਦੱਸਿਓ।
ਕਿ ਜੇ ਦਵਾ ਜੇ ਦਵਾਈ ਅੰਦਰੋਂ ਮਿਲੇ ਤਾਂ ਹਸਪੀਟਲ ਉੱਤੇ ਮੈਡੀਕਲ ਸਟੋਰ ਬੰਦ ਹੋ ਜਾਣਗੇ ਜੀ। ਜੀ ਨਹੀਂ ਮਿਲਦੀ ਆ, ਦਵਾਈ ਮਿਲਦੀ ਆ।
ਫਿਰ ਜਦੋਂ ਦਵਾਈ ਮਿਲਦੀ ਹੈ ਫਿਰ ਹੋਰ ਕੀ ਹੁਣ ਮਿਲਣਾ ਚਾਹੀਦਾ ਜੀ ਡਿਸਟ੍ਰਿਕਟ?
ਨਹੀਂ, ਡਿਸਟ੍ਰਿਕਟ ਜਿਹੜਾ ਡਿਸਟ੍ਰਿਕਟ ਸਿਵਲ ਹਸਪੀਟਲ ਹੈ, ਉਹਦੇ ਮੁਤਾਬਕ ਨਹੀਂ ਮਿਲਦੀ।
ਹਾਂ, ਮੈਂ ਤੁਹਾਡਾ ਮੈਂ ਤੁਹਾਡਾ ਜਵਾਬ ਦਿੰਦਾ,
ਇਹ ਤਾਂ ਆਮ ਜਿਹੜੇ ਝੋਲਾ ਛਾਪ ਡਾਕਟਰ ਬਹਿ ਰਹੇ ਨੇ, ਉਹ ਵੀ ਦਵਾਈ ਦੇ ਰਹੇ ਨੇ ਜੀ।
ਮੈਂ ਤੁਹਾਡਾ ਜਵਾਬ ਦਿੰਦਾ ਜੀ, ਮੈਂ ਤੁਹਾਡਾ ਜਵਾਬ ਦਿੰਦਾ, ਮੇਰਾ ਜਵਾਬ ਲਓ।
ਜੀ
ਹਜੇ ਡਿਸਟ੍ਰਿਕਟ ਬਣੇ ਨੂੰ ਕਿੰਨਾ ਟਾਈਮ ਹੋਇਆ ਜੀ? ਡਿਸਟ੍ਰਿਕਟ ਬਣੇ ਨੂੰ ਹਜੇ ਕਿੰਨਾ ਟਾਈਮ ਹੋਇਆ? ਸਿਰਫ ਮੇਰੇ ਖਿਆਲ 'ਚ ਡੇਢ ਸਾਲ ਦੋ ਸਾਲ ਹੋਏ ਨੇ, ਦੋ ਸਾਲ ਲਓ, ਸਵਾ ਦੋ ਸਾਲ ਲਾ ਲਓ।
ਜੀ, ਤੁਹਾਨੂੰ ਬਣਾ ਕੇ ਦੇ ਦਿੱਤੀ ਸਰਕਾਰ।
ਇੰਨੇ ਵਿੱਚ ਮੇਰੀ ਗੱਲ ਸੁਣੋ ਜੀ, ਇੰਨੇ ਵਿੱਚ ਜਿਹੜੇ ਜ਼ਿਲ੍ਹੇ ਦੇ ਪ੍ਰੋਸੈਸ ਨੇ ਕੀ ਉਹ ਪੂਰੇ ਹੋ ਜਾਂਦੇ ਨੇ? ਜ਼ਿਲ੍ਹਾ ਜਿਹੜਾ ਡਿਸਟ੍ਰਿਕਟ ਹੁੰਦਾ ਬਹੁਤ ਵੱਡਾ, ਹਜੇ ਪੁਲਿਸ ਲਾਈਨ ਬਣਨੀ ਹੈ, ਹਜੇ ਇੱਥੇ ਬਹੁਤ ਕੁਝ ਬਣਨਾ ਹੈ। ਹਜੇ ਤਾਂ ਸਾਡਾ ਡੀਸੀ ਸਾਹਿਬ ਵੀ ਜਿਹੜੇ ਉਹ ਸਾਡੇ ਟਿਊਬਵੈੱਲ ਉੱਤੇ ਬੈਠੇ ਨੇ, ਨੇ ਬਿਲਡਿੰਗਾਂ ਜਿਹੜੇ ਬਣੇ ਹੋਏ ਨੇ।
ਨਹੀਂ, ਸਿਟੀ ਟੂ ਦਾ ਵੀ ਇਹੀ ਹਾਲ ਹੈ ਜੀ,
ਸਿਟੀ ਟੂ ਦੇ ਵਿੱਚ ਵੀ ਹੁਣ ਨਵੀਂ ਜਿਹਾ ਬਿਲਡਿੰਗ ਬਣੀ ਹੈ ਜੀ ਸਿਟੀ ਟੂ 'ਚ ਫਿਰ
ਪੁਰਾਣੀ ਹੈ ਜੀ। ਤੁਹਾਡੀ ਨੌਲੇਜ ਦੇ ਵਿੱਚ ਲਿਆਦਾ, ਸ਼ਹਿਰ ਮਲੇਰਕੋਟਲਾ ਦੀ ਸਾਰੀ ਜਨਤਾ ਸੁਣ ਰਹੀ ਹੈ। ਸਿਟੀ ਟੂ ਜਿਹੜਾ ਕਿ ਅੰਦਰਲੇ ਲਾਲ ਬਾਜ਼ਾਰ ਦੇ ਵਿੱਚ ਬਣਿਆ, ਉਹਦਾ ਹਾਲ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਤਾਂ ਕਿ ਪਿਆਰਾ ਸਿੰਘ ਜੀ ਖਾਲਸਾ ਜੀ ਨੂੰ ਪਤਾ ਲੱਗ ਜੇ ਕਿ ਉੱਥੇ ਦਾ ਕੀ ਹਾਲ ਹੈ। ਕਮੈਂਟਾਂ ਦੇ ਵਿੱਚ ਆਪਣਾ ਇਹਨਾਂ ਦੇ ਇਹਨਾਂ ਨੂੰ ਜਨਤਾ ਦੇ ਜਿਹੜੇ ਜਵਾਬ ਨੇ ਇਹ ਵੀ ਕਮੈਂਟਾਂ ਦੇ ਨਾਲ ਦਿੰਦੇ ਰਹੀਓ ਜੀ। ਹਾਂ, ਬੋਲੋ ਜੀ।
ਜੀ। ਦੇਖੋ, ਮੇਰੀ ਗੱਲ ਸੁਣੋ, ਜਿਹੜੇ ਜ਼ਿਲ੍ਹੇ ਦੇ ਪ੍ਰੋਸੈਸ ਹੁੰਦੇ ਨੇ ਉਹ ਇੰਨੀ ਜਲਦੀ ਨਹੀਂ ਪੂਰੇ ਹੁੰਦੇ।
ਜੀ। ਹੂੰ
ਉਹ ਹੌਲੀ ਹੌਲੀ ਸਾਡੀ ਪਾਰਟੀ ਨੇ, ਸਾਡੀ ਸਰਕਾਰ ਨੇ ਇਹ ਜਿਹੜਾ ਹੈਗਾ ਡੀਸੀ ਕੰਪਲੈਕਸ ਦੀ ਆ, ਉਹ ਗੱਲਬਾਤ ਹੋ ਗਈ ਆ, ਪੈਸਾ ਰਿਲੀਜ਼ ਹੋ ਗਿਆ, ਉਹ ਸਾਰਾ ਕੁਝ ਦੇਖੋ ਪ੍ਰੋਸੈਸ ਹੁਣ ਟੈਂਡਰ ਹੋ ਗਏ, ਇਹ ਬਣਨਾ ਹੀ ਬਣਨਾ ਨਾ, ਐਂ ਤਾਂ ਨਹੀਂ ਹੈਗਾ ਵੀ ਇਹ ਚੁਟਕੀ ਮਾਰ ਕੇ ਬਣ ਗਿਆ ਜੀ, ਉਹ ਇਹ ਤਾਂ ਨਹੀਂ ਬਣਨਾ।
ਜੀ ਜੀ
ਦੇਖੋ ਟਾਈਮ ਲੱਗਦਾ ਹੈਗਾ, ਟਾਈਮ ਤਾਂ ਸਾਰੇ ਜਿਹੜੇ ਨਵੇਂ ਜ਼ਿਲ੍ਹੇ ਬਣੇ ਨੇ ਉੱਥੇ ਇਹੀ ਹਜੇ ਚੱਲ ਰਿਹਾ, ਜਿੱਥੇ ਜਿੱਥੇ ਐਡਜਸਟਮੈਂਟ ਹੋ ਗਈ ਉੱਥੇ ਉੱਥੇ ਹਜੇ ਬਹਿ ਕੇ ਜ਼ਿਲ੍ਹੇ ਦਾ ਕੰਮ ਹੋ ਰਿਹਾ ਹੈ, ਠੀਕ ਹੈ ਜੀ। ਪਰ ਸਾਡੀ ਸਰਕਾਰ ਨੇ ਕਰਿਆ ਵੀ ਦੋ ਸਾਲ, ਦੋ ਸਾਲ ਤਾਂ ਹੋਏ ਨੇ, ਪਝੱਤਰ ਸਾਲਾਂ ਵਾਲਾ ਕੋਈ ਜਵਾਬ ਨਹੀਂ।
ਹੂੰ
ਪਝੱਤਰ ਸਾਲਾਂ ਵਾਲਿਆਂ ਨੇ ਕੀ ਕਰਤਾ ਜੀ ਦੱਸੋ ਮੈਨੂੰ? ਹਸਪਤਾਲ ਦੇ ਵਿੱਚ ਕਿੱਡੀ ਕੁ ਵੱਡੀਆਂ ਮਸ਼ੀਨਾਂ ਲਿਆ ਕੇ ਰੱਖਤੀਆਂ।
ਤੇ ਪਚੱਤਰ ਸਾਲ ਤੋਂ ਪਚੱਤਰ ਸਾਲ ਤੋਂ ਪਹਿਲਾਂ ਆਪਾਂ ਰਹਿੰਦੇ ਨਹੀਂ ਸੀ ਉਰੇ ਜਾਂ ਰੋਟੀ ਨਹੀਂ ਮਿਲਦੀ?
ਹੂੰ ਹਾਂਜੀ, ਰਹਿੰਦੇ ਹੁਣ ਵੀ ਆ, ਪਹਿਲਾਂ ਵੀ ਰਹਿੰਦੇ ਸੀ।
ਨਹੀਂ ਰਹਿੰਦੇ ਸੀ, ਫਿਰ ਬਦਲਾਅ ਕੀ ਹੋਇਆ ਜੀ ਸਾਡਾ? ਸਾਡਾ ਕੀ ਬਦਲਾਅ?
ਦੇਖੋ ਮੇਰੀ ਗੱਲ ਸੁਣ,
ਮੇਰੇ ਹਿਸਾਬ ਦੇ ਨਾਲ ਜਨਤਾ ਆਪਣੇ ਕਮੈਂਟਾਂ 'ਚ ਦੱਸੂਗੀ ਕਿ ਕੀ ਬਦਲਾਅ ਹੋਇਆ, ਕੀ ਸੁਧਾਰ ਹੋਇਆ, ਕੀ ਚੰਗੀਆਂ ਗੱਲਾਂ ਹੋਈਆਂ, ਕੀ ਮਾੜੀਆਂ ਹੋਈਆਂ ਜੀ।
ਅਸੀਂ ਦੱਸ ਰਹੇ ਹਾਂ ਜੀ ਜਿਹੜੀਆਂ ਸਾਡੀਆਂ, ਸਾਨੂੰ ਕੱਲੀ ਕੱਲੀ ਗੱਲ ਅਸੀਂ ਗਿਣਾ ਦਿੱਤੀ ਹੈ ਵੀ ਦੇਖੋ ਜੀ, ਬਿਜਲੀ ਸਾਰਿਆਂ ਨੂੰ ਫ੍ਰੀ ਕਰਤੀ ਟੋਟਲ।
ਜੀ ਦੱਸੋ ਜੀ। ਬਿਜਲੀ ਤਾਂ ਪਹਿਲਾਂ ਵੀ ਫ੍ਰੀ ਸੀ।
ਇੱਕ ਮਿੰਟ, ਪਹਿਲਾਂ ਕੋਈ ਫ੍ਰੀ ਨਹੀਂ ਸੀ ਜੀ, ਸਭ ਨੂੰ ਬਿੱਲ ਆਉਂਦਾ ਸੀਗਾ, ਪਹਿਲਾਂ ਕੋਈ ਬਿਜਲੀ ਫ੍ਰੀ ਨਹੀਂ ਸੀ, ਐਸਸੀ ਤੇ ਬੀਸੀ ਨੂੰ ਸੀਗਾ।
ਅੱਛਾ ਜੀ, ਅੱਛਾ
ਸੁਣੋ ਗੱਲ, ਜੇ ਤੁਸੀਂ ਇਹਨੂੰ ਨਹੀਂ ਮੰਨਣਾ ਤੁਹਾਡੀ ਮਰਜ਼ੀ ਹੈ।
ਜੀ। ਹੂੰ
ਉਸ ਤੋਂ ਬਾਅਦ ਦੇ ਵਿੱਚ ਖੇਤਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਪਹੁੰਚਦਾ ਹੋ ਗਿਆ।
ਜੀ।
ਨੰਬਰ ਦੋ ਤਿੰਨ ਦੇ ਉੱਤੇ ਕੱਟ ਜਿਹੜੇ ਲੱਗਦੇ ਸੀ ਵੱਡੇ ਵੱਡੇ, ਬਿਜਲੀ ਦਿਨੇ ਆਉਂਦੀ ਹੈ, ਕਿਸਾਨ ਆਰਾਮ ਨਾਲ ਦਿਨੇ ਪਾਣੀ ਲਾਉਂਦੇ ਨੇ, ਰਾਤ ਨੂੰ ਆਪਦੇ ਘਰੇ ਆਉਂਦੇ ਨੇ। ਪਹਿਲਾਂ ਵਾਲਾ ਕੰਮ ਨਹੀਂ, ਦੋ ਘੰਟੇ ਆ ਗਈ, ਦੋ ਫੇਰ ਬਾਗੀ, ਖਾਲ ਭਰਿਆ ਨਹੀਂ, ਫੇਰ ਫਿਰ ਚਲੀ ਗਈ, ਉਹ ਇਸ ਤਰ੍ਹਾਂ ਹੀ ਚੱਲਦਾ ਸੀਗਾ, ਲੋਕ ਖੱਜਲ ਖੁਆਰ ਹੁੰਦੇ ਸੀ, ਖੱਜਲ ਖੁਆਰੀ ਬੰਦ ਕਰ ਦਿੱਤੀ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜੀ ਆਹ ਹੁਣ ਪੁਲਿਸ ਦਾ ਕੰਮ ਦੱਸਿਆ ਮੈਨੂੰ, ਪੁਲਿਸ ਦੇ ਵਿੱਚ ਪਹਿਲਾਂ ਕੀ ਹੁੰਦਾ ਹੁੰਦਾ ਸੀਗਾ?
ਹੂੰ ਜੀ।
ਪਹਿਲਾਂ ਇਹ ਲੋਕਾਂ ਦੀਆਂ ਵੱਡੇ ਵੱਡੇ ਲੋਕਾਂ ਦੀਆਂ ਸਿਫਾਰਸ਼ਾਂ ਹੁੰਦੀਆਂ ਸੀਗੀਆਂ, ਇਹ ਕਰਦੇ ਸੀ ਜੀ ਸਾਰਾ ਕੁਝ।
ਹੂੰ ਹੂੰ
ਜਿਸ ਤਰ੍ਹਾਂ ਪਹਿਲਾਂ ਫੰਡਾਂ ਦੀ, ਹੁਣ ਫੰਡ ਆਉਂਦੇ ਨੇ ਸਰਕਾਰ ਜਿਹੜੀ ਸਰਕਾਰ ਦੇ ਫੰਡ ਆਉਂਦੇ ਨੇ, ਉਹ ਡਾਇਰੈਕਟਲੀ ਫੰਡ ਕਿਸੇ ਨੂੰ ਦਿੱਤੇ ਨਹੀਂ ਜਾਂਦੇ, ਸਾਰਾ ਸਮਾਨ ਸਾਰਾ ਇਹ ਸਿਸਟਮ ਬਦਲੇ, ਇਹ ਇਹ ਬਦਲਾਅ ਆਇਆ ਜੀ।
ਹੂੰ
ਇਹ ਇਹ ਨਹੀਂ ਹੈਗਾ ਵੀ ਪਹਿਲਾਂ ਚੱਕ ਕੇ ਜੀ ਉਹ ਪੱਚੀ ਲੱਖ ਰੁਪਇਆ ਦੇਤਾ ਜੀ, ਲਓ ਜੀ ਅੱਧੇ ਉਹ ਖਾ ਗਏ, ਅੱਧੇ ਉਹ ਖਾ ਗਏ, ਉਹ ਨਹੀਂ।
ਅੱਛਾ ਜੀ।
ਇੱਥੇ ਇੱਕ ਇੱਕ ਪੈਸਾ ਆਮ ਆਦਮੀ ਪਾਰਟੀ ਸਰਕਾਰ ਦਾ ਲੱਗਦਾ ਹੈ ਤੇ ਪੂਰੇ ਇਮਾਨਦਾਰੀ ਨਾਲ ਲੱਗਦਾ ਹੈ, ਅਤੇ ਇਹਨਾਂ ਦੀ ਪੂਰੀ ਸੁਹਿਰਦ ਸੋਚ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਸਾਡੇ ਸਾਰੇ ਵਰਕਰ ਡੋਰ ਟੂ ਡੋਰ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਲੱਗੇ ਹੋਏ ਨੇ। ਆ ਬਾਕੀ ਤਾਂ ਜਿਹੜੇ ਹੈਗੇ ਨੇ ਦੇਖੋ ਤੁਸੀਂ ਸਾਰੇ ਆਪਣੇ ਆਪਣੇ ਏਸੀ ਲਾ ਕੇ ਸੁੱਤੇ ਹੋਏ ਨੇ, ਪਰ ਇੱਕ ਪਾਰਟੀ ਹੈ ਜਿਹੜੀ ਮਿਹਨਤ ਕਰਦੇ, ਜਿਹੜੇ ਵਰਕਰ ਮਿਹਨਤ ਕਰਦੇ ਨੇ, ਐਮਐਲਏ ਤੋਂ ਲੈ ਕੇ ਉੱਪਰ ਤੋਂ ਲੈ ਕੇ ਥੱਲੇ ਤੱਕ, ਚੇਅਰਮੈਨ ਤੋਂ ਲੈ ਕੇ ਹੇਠਲਾ ਵਰਕਰ, ਬੂਥ ਲੈਵਲ ਦਾ ਬੂਥ ਲੈਵਲ ਦਾ ਵਰਕਰ ਵੀ ਜਿਹੜਾ ਹੈਗਾ ਉਹ ਪਾਰਟੀ ਦੇ ਕੰਮ ਕਰ ਰਿਹਾ ਹੈ।
ਹੂੰ ਹੂੰ ਹੂੰ
ਇਹ ਹੈ ਸਾਡੀ ਬਦਲਾਅ, ਇਹ ਬਦਲਾਅ ਹੈ ਜੀ ਸਾਡਾ। ਦੇਖੋ ਦੂਜੇ ਨਹੀਂ ਕਰਦੇ, ਦੂਜੇ ਨੇ ਕੀ, ਅਸੀਂ ਤਾਂ ਹੁਣ ਮੈਂ ਪੈਨਸ਼ਨਾਂ ਦੀ ਗੱਲ ਕੀਤੀ ਐਮਪੀਆਂ ਦੀ, ਕਿੰਨਾ ਪੈਸਾ ਬਚਿਆ ਜੀ?
ਹੂੰ
ਐਮਪੀਆਂ ਦੀਆਂ ਪੰਜ ਪੰਜ ਪੈਨਸ਼ਨਾਂ ਹੁੰਦੀਆਂ ਸੀਗੀਆਂ, ਜਿਹੜੀ ਹੁਣ ਇੱਕ ਪੈਨਸ਼ਨ ਰਹਿ ਗਈ। ਉਸ ਤੋਂ ਬਾਅਦ ਹੁਣ ਸੈਂਟਰ ਦੇ ਨਾਲ ਸੈਂਟਰ ਸਾਡੇ ਨਾਲ ਵਿਤਕਰਾ ਕਰ ਰਿਹਾ ਜੀ, ਸੈਂਟਰ ਆਰਡੀਏ ਫੰਡ ਰੋਕੀ ਬੈਠਾ ਜੀ, ਸੈਂਟਰ ਹੋਰ ਜਿਹੜੇ ਫੰਡ ਬਣਦੇ ਨੇ ਉਹ ਫੰਡ ਕੋਈ ਨਹੀਂ ਦੇ ਰਿਹਾ ਜੀ।
ਹੂੰ
ਉਹ ਕਹਿੰਦਾ ਵੀ ਪੰਜਾਬ ਨੂੰ ਤਾਂ ਮੈਂ ਕੰਗਾਲ ਕਰਕੇ ਰੱਖਣਾ।
ਨਹੀਂ, ਜੇ ਆਪਾਂ ਸੈਂਟਰ ਦੇ ਉੱਤੇ ਛੱਡਣਾ ਸੀ ਸਾਰਾ ਕੁਝ, ਜੇ ਸੈਂਟਰ ਦਊਗਾ, ਆਪਾਂ ਸੈਂਟਰ ਸੈਂਟਰ ਦੀ ਖਰਾਦ ਦੇ ਉੱਤੇ ਬੈਠਾਂਗੇ, ਫਿਰ ਸਾਨੂੰ ਪੰਜਾਬ ਦੇ ਮੁੱਖ ਮੰਤਰੀ ਇੱਕ ਫੇਸ ਜਿਹੜਾ ਲੋਕਾਂ ਨੇ ਬਦਲਾਅ ਵਾਲਾ ਚੁਣਿਆ ਸੀ, ਫਿਰ ਉਹਦਾ ਕੀ ਫਾਇਦਾ ਹੋਇਆ ਜੀ? ਆਪਾਂ ਨੇ ਫੰਡ ਲੈ ਕੇ ਆਣਾ, ਆਪਾਂ ਨੇ ਮੰਗ ਕਰਨੀ ਹੈ, ਮੰਗ ਤਾਂ ਆਪਾਂ ਕਰਨੀ ਹੈ ਨਾ, ਆਪਾਂ ਭੀਖ ਥੋੜੀ ਲੈਣੀ ਹੈ ਜੀ।
ਉਹ ਵੀਰ ਜੀ ਫੰਡ ਸਾਡਾ ਹੱਕ ਬਣਦਾ ਹੈ, ਕੋਈ ਭੀਖ ਨਹੀਂ, ਅਸੀਂ ਖਰਾਤ ਨਹੀਂ, ਕੋਈ ਅਸੀਂ ਖਰਾਤ ਨਹੀਂ ਮੰਗਦੇ, ਕੋਈ ਭੀਖ ਨਹੀਂ ਮੰਗਦੇ। ਸਾਡਾ ਅੱਠ ਹਜ਼ਾਰ ਕਰੋੜ ਰੁਪਇਆ ਸਾਡਾ ਫੰਡ ਬਣਦਾ ਹੈ ਜਿਹੜਾ ਸਾਡੀਆਂ ਸੜਕਾਂ ਤੋਂ ਜੋੜਦਾ, ਸੜਕਾਂ ਦੀਆਂ।
ਹੂੰ
ਮਤਲਬ ਕਿ ਹੁਣ ਤੁਸੀਂ ਮਤਲਬ ਕਿ ਚੌਦਾਂ ਟੂਲ ਪਲਾਜ਼ੇ ਬੰਦ ਕਰਤੇ, ਇਹ ਪਹਿਲਾਂ ਸਰਕਾਰਾਂ ਨੇ ਕਿਉਂ ਨਹੀਂ ਕੀਤੇ ਜੀ?
ਅੱਛਾ ਜੀ। ਹੂੰ
ਇਹਨਾਂ ਸਰਕਾਰਾਂ ਨੇ ਕੀ ਚਾਰ ਸੌ ਦਿਨ ਲੈ ਲਿਆ ਜੀ, ਉਹਦੇ ਵਿੱਚ ਦੋ ਸੌ ਦਿਨ ਇਹਨਾਂ ਦਾ, ਦੋ ਸੌ ਦਿਨ ਉਹ ਪਲਾਜ਼ੇ ਵਾਲਿਆਂ ਦਾ।
ਹੂੰ
ਚੌਦਾਂ ਟੋਲ ਪਲਾਜ਼ੇ ਬੰਦ ਕਰਤੇ, ਦੋ ਹੁਣ ਆਪਣੇ ਵਾਲੇ ਵੀ ਹੋਣ ਨੂੰ ਤਿਆਰ ਨੇ ਅਗਸਤ ਦੇ ਵਿੱਚ, ਆ ਨਾਭੇ ਵਾਲਾ ਤੇ ਪਟਿਆਲੇ ਵਾਲਾ ਇਹ ਵੀ ਬੰਦ ਹੋਊਗਾ।
ਹੂੰ
ਇਹਦਾ ਫਾਇਦਾ ਕਿਹਨਾਂ ਨੂੰ ਹੋਇਆ? ਲੋਕਾਂ ਨੂੰ। ਇਹ ਬਦਲਾਅ ਇਹ ਬਦਲਾਅ ਹੈ ਜੀ, ਇਹਨੂੰ ਬਦਲਾਅ ਕਹਿੰਦੇ ਨੇ।
ਹੂੰ
ਨਹੀਂ ਤਾਂ ਇਹ ਪਤਾ ਨਹੀਂ, ਤੁਹਾਨੂੰ ਪਤਾ ਨਹੀਂ ਕਿਤੇ ਵੀ ਕਦੋਂ ਪਲਾਜ਼ਾ ਬੰਦ ਹੋਊਗਾ, ਕਦੋਂ ਦੀ ਡੇਟ ਪੂਰੀ ਹੋ ਰਹੀ ਹੈ। ਸਾਡੀ ਸਰਕਾਰ ਨੇ ਆਉਣ ਸਾਰ ਨੇ ਫਾਈਲਾਂ ਕੱਢੀਆਂ, ਦੇਖੋ ਵੀ ਕਦੋਂ ਕਦੋਂ ਟੂਲ ਪਲਾਜ਼ਾ ਬੰਦ ਹੋਇਆ। ਉਹ ਕਹਿੰਦੇ ਜੀ ਸਾਨੂੰ ਤੁਹਾਡਾ ਐ ਹੋ ਗਿਆ ਜੀ, ਉਹ ਕਿਸਾਨਾਂ ਵੇਲੇ ਸਾਡਾ, ਇੱਕ ਮਿੰਟ, ਸਾਡਾ ਕਿਸਾਨਾਂ ਵੇਲੇ ਘਾਟਾ ਪੈ ਗਿਆ ਜੀ। ਉਹ ਕਹਿੰਦਾ ਜੋ ਵੀ ਮਰਜ਼ੀ ਹੋਇਆ, ਤੁਹਾਡੀ ਡੇਟ ਆ ਗਈ, ਆਪਦਾ ਬੋਰੀ ਬਿਸਤਰਾ ਕਰੋ ਬੰਦ ਤੇ ਲੋਕਾਂ ਨੂੰ ਉੱਥੇ ਲੰਘਣ
ਇਹ ਤੁਹਾਡੇ ਮੁੱਢਲੇ ਐਕਸ਼ਨ ਤੇ ਸਰਕਾਰ ਆਈ, ਐਕਸ਼ਨ ਇੱਕ ਐਕਸ਼ਨ ਫਾਇਰ ਕੀਤਾ ਕਿ ਅਸੀਂ ਲੋਟ ਟੋਲ ਪਲਾਜ਼ਾ ਆਂਦੀ ਬੰਦ ਕਰਤੇ ਜੀ।
ਜੀ।
ਐਕਸ਼ਨ ਫਾਇਰ ਹੋਇਆ, ਉਸ ਤੋਂ ਬਾਅਦ ਸਰਕਾਰ ਥੋੜੀ ਨੀਵੀਂ ਹੁੰਦੀ ਗਈ। ਤੁਸੀਂ ਗੱਲ ਕਰੀ ਕੱਸੀਆਂ ਕੱਢਤੀਆਂ, ਨਹਿਰੀ ਪਾਣੀ ਲੱਗੂਗਾ। ਕੀ ਆਪਣਾ ਜਿਹੜਾ ਪੰਜਾਬ ਤੇ ਹਰਿਆਣੇ ਦਾ ਐਸ ਵਾਈ ਐਲ ਦਾ ਕੇਸ ਚੱਲਦਾ ਹੈ, ਅਗਰ ਪੰਜਾਬ ਦੇ ਵਿੱਚ ਆਪਾਂ ਰਿਪੋਰਟ ਦੇ ਦਿੰਦੇ ਆ ਕਿ ਸਾਡੇ ਸਾਰੇ ਖੇਤਾਂ ਨੂੰ ਹੰਡਰਡ ਪਰਸੈਂਟ ਪਾਣੀ ਨਹਿਰੀ ਪਾਣੀ ਲੱਗ ਰਿਹਾ, ਕੀ ਆਪਾਂ ਐਸ ਵਾਈ ਐਲ ਦਾ ਕੇਸ ਜਿੱਤ ਜਾਂਗੇ? ਪੰਜਾਬ ਜਿੱਤ ਜਾਊਗਾ ਜਾਂ ਕੋਈ ਫਰਕ ਪਊਗਾ ਇਹਦੇ ਤੇ? ਐਸ ਅਗਰ ਆਪਾਂ ਰਿਪੋਰਟ ਦੇ ਦਿੰਦੇ ਹਾਂ, ਆਪਾਂ ਕੋਰਟ ਦੇ ਵਿੱਚ, ਹਾਈ ਕੋਰਟ, ਸੁਪਰੀਮ ਕੋਰਟ 'ਚ ਦੇਤਾ ਕਿ ਸਾਨੂੰ ਹੰਡਰਡ ਪਰਸੈਂਟ ਨਹਿਰੀ ਪਾਣੀ ਜਿਹੜਾ ਪੰਜਾਬ ਨੂੰ ਮਿਲ ਰਿਹਾ ਹੈ, ਸਾਨੂੰ ਮੋਟਰਾਂ ਦੀ ਪਾਣੀ ਦੀ ਲੋੜ ਨਹੀਂ, ਸਾਨੂੰ ਨਹਿਰੀ ਪਾਣੀ ਦਾ ਜਿਹੜਾ ਬਚ ਗਿਆ, ਤੁਸੀਂ ਰੋਕਣ ਦਾ ਅਧਿਕਾਰ ਅਧਿਕਾਰ ਰੱਖਦੇ ਹੋ?
ਸਾ
ਆਮ ਆਦਮੀ ਪਾਰਟੀ ਸਰਕਾਰ ਪਾਣੀ ਹਰਿਆਣੇ ਨੂੰ ਨਹੀਂ ਦੇਊਗੀ?
ਸਾਡਾ ਪਾਣੀ ਵਰਤਣ ਦਾ ਇੱਕੋ ਇੱਕ ਮਤਲਬ ਹੈ ਵੀ ਜਿਹੜਾ ਸਾਡਾ ਪਾਣੀ, ਜਿਹੜੇ ਸਾਡੇ ਇਲਾਕੇ ਨੇ, ਜਿਹੜੇ ਸਾਡੇ ਏਰੀਏ ਨੇ, ਉਹ ਡਾਰਕ ਜ਼ੋਨ 'ਚ ਚਲੇ ਗਏ।
ਹੂੰ ਹੂੰ
ਅਸੀਂ ਆਪਦੀਆਂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਪਾਣੀ ਬਚਾ ਕੇ ਦੇਣਾ, ਨਾ ਕਿ ਪਾਣੀ ਖਤਮ ਕਰਨਾ ਹੈ। ਅਸੀਂ ਮੋਟਰਾਂ ਬੰਦ ਕਰਾ ਕੇ, ਲੋਕ ਆਪ ਜਾ ਕੇ ਮੋਟਰਾਂ ਬੰਦ ਕਰਾਉਂਦੇ ਕਰਦੇ ਨੇ ਵੀ ਯਾਰ ਸਾਡੇ ਕੋਲ ਕੱਸੀਆਂ ਵਾਲਾ ਪਾਣੀ ਆ ਰਿਹਾ ਹੈ।
ਹੂੰ
ਪਰ ਜਿਹੜੀ ਜਿਹੜਾ ਹੈਗਾ ਐਕਸ ਵਾਈ ਲੱਗਣ ਦੀ ਗੱਲ ਹੈਗੀ ਆ, ਉਹ ਇਹਨਾਂ ਨੇ ਇਹ ਹੁਣ ਦਾ ਰੌਲਾ ਨਹੀਂ ਪਿਆ, ਇਹ ਬਹੁਤ ਚਿਰ ਦਾ ਰੌਲਾ ਪਿਆ ਹੋਇਆ।
ਜੀ,
ਪਰ ਸਾਡੀ ਆਮ ਆਦਮੀ ਪਾਰਟੀ ਨੇ ਇਹ ਤਹੱਈਆ ਕੀਤਾ ਵੀ ਜੋ ਮਰਜ਼ੀ ਹੋ ਜਾਏ, ਅਸੀਂ ਇੱਕ ਵੀ ਬੂੰਦ ਕਿਸੇ ਵੀ ਸਟੇਟ ਨੂੰ ਨਹੀਂ ਦੇਵਾਂਗੇ। ਜਿਨ੍ਹਾਂ ਨੇ ਪਹਿਲਾਂ ਦੇਤੀਆਂ ਦੇਤੀਆਂ, ਅਸੀਂ ਇੱਕ ਵੀ ਬੂੰਦ ਸਾਡੀ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਕਿਸੇ ਵੀ ਉਸ ਨੂੰ ਦੇਊਗੀ। ਸਾਡੇ ਪੰਜਾਬ ਦੇ ਵਿੱਚ ਹੀ ਪਹਿਲਾਂ ਅਸੀਂ ਡਾਰਕ ਜ਼ੋਨ ਦੇ ਵਿੱਚ ਚਲੇ ਗਏ, ਹੁਣ ਸਾਡਾ ਜੇ ਅਸੀਂ ਪਾਣੀ ਲਾਵਾਂਗੇ ਨਹਿਰੀ ਪਾਣੀ, ਤਾਂ ਸਾਡਾ ਪਾਣੀ ਉੱਪਰ ਆਊਗਾ, ਤਾਂ ਸਾਡੀ ਆਉਣ ਵਾਲੀਆਂ ਜਨਰੇਸ਼ਨਾਂ ਸਾਨੂੰ ਦੱਸਣਗੀਆਂ ਵੀ ਜੀ ਇਹ ਕੀ ਹੋਇਆ, ਇਹਨਾਂ ਨੇ ਕੀ ਕਰਿਆ।
ਹੂੰ
ਠੀਕ ਹੈ ਜੀ। ਇਸ ਕਰਕੇ ਇਹ ਬਦਲਾਅ ਨੇ, ਇਹਨਾਂ ਨੂੰ ਬਦਲਾਅ ਕਹਿੰਦੇ। ਜੇ ਲੋਕਾਂ ਨੂੰ ਦੀਂਦਾ ਨਹੀਂ ਨਾ, ਜੇ ਲੋਕਾਂ ਨੂੰ ਮਤਲਬ ਕਿ ਬਦਲਾਅ ਨਹੀਂ ਦੀਂਦਾ, ਉਹ ਮਤਲਬ ਕਿ ਵਿਕਾਸ ਵਾਲੀਆਂ ਐਨਕਾਂ ਲਾ ਕੇ ਦੇਖ ਲੈਣ ਕਿ ਆਮ ਆਦਮੀ ਪਾਰਟੀ ਨੇ ਦੋ ਸਾਲ ਦੇ ਵਿੱਚ ਕਿੰਨੇ ਕਿੰਨੇ ਵਿਕਾਸ ਕਰਾਤੇ।
ਹੂੰ
ਆ ਹੁਣ ਟੂਲ ਪਲਾਜ਼ੇ ਬੰਦ ਕੇ ਸੜਕ ਦੇਖੋ ਕਿੰਨੀ ਬਣੀ ਹੈ, ਚਾਰ ਲੇਰਾਂ ਪਈਆਂ ਨੇ, ਚਾਰ ਲੇਰਾਂ ਲੁਧਿਆਣੇ ਤੋਂ ਲੈ ਕੇ ਸੰਗਰੂਰ ਤੱਕ।
ਹੂੰ
ਇਹ ਸੜਕ ਦੀ ਹਾਲਤ ਖਰਾਬ ਜਿਹੀ ਹੁੰਦੀ ਜਾਂਦੀ ਸੀਗੀ, ਪਰ ਤੁਸੀਂ ਦੇਖੋ ਇੰਨੀ ਟੌਪ ਦੀ ਸੜਕ ਬਣ ਗਈ।
ਚੇਪੀਆਂ ਲੱਗੀਆਂ।
ਤੁਸੀਂ ਤੁਸੀਂ ਬੈਠੋ ਗੱਡੀ ਦੇ ਵਿੱਚ, ਪਾਣੀ ਦਾ ਗਲਾਸ ਲੈ ਕੇ, ਇੱਕ ਤੁਪਕਾ ਪਾਣੀ ਨਹੀਂ ਬਾਹਰ ਡਿੱਗੂਗਾ, ਇਹੀ ਜਿਹੀ ਸੜਕ ਬਣਾਈ ਹੈ।
ਅੱਛਾ ਜੀ ਜੀ।
ਇਹ ਨੇ ਕੰਮ
ਆਮ ਆਮ ਬੰਦਾ ਜੇ ਗੱਡੀਆਂ 'ਚ ਬੈਠਦਾ ਹੋਏ ਜੀ, ਫਿਰ ਆਮ ਸਰਕਾਰ ਉਹਦੀ ਲੋੜ ਨਹੀਂ ਪੈਣੀ ਸੀ। ਇਹ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ, ਇਹ ਸਾਰੀਆਂ ਆਮ ਪਾਰਟੀ ਦੀਆਂ ਪਹਿਲਾਂ ਮੈਨੀਫੈਸਟੋ ਦੇ ਵਿੱਚ ਸੀਗੀਆਂ, ਜਿਹੜੀਆਂ ਹਾਲੇ ਤੱਕ ਵਾਅਦੇ ਪੂਰੇ ਨਹੀਂ ਹੋਏ।
ਹਾਲੇ ਤੱਕ ਤੁਸੀਂ ਤਿੰਨ ਸਾਲ ਹੋਰ ਮੰਗ ਰਹੇ ਹੋ ਕਿ ਇਹ ਵਾਅਦੇ ਜਿਹੜੇ ਰਹਿ ਗਏ।
ਤੇ ਅਸੀਂ ਨਹੀਂ ਮੰਗ ਰਹੇ, ਸਾਡੇ ਹੈਗੇ ਹੀ ਨੇ, ਅਸੀਂ ਮੰਗਦੇ ਨਹੀਂ।
ਹਾਂ, ਹੈਗੇ ਨੇ ਤੁਹਾਡੇ, ਪਰ ਉਹ ਲੋਕ ਪੁੱਛ ਰਹੇ ਨੇ ਕਿ ਸਾਨੂੰ ਜਿਹੜੀਆਂ ਚੁਟਕੀਆਂ ਵਜਾਉਣ ਵਾਲੀਆਂ ਗੱਲਾਂ ਸੀਗੀਆਂ ਉਹ ਕਿੱਥੇ ਨੇ, ਉਹਨਾਂ ਦਾ ਜਵਾਬ ਕੌਣ ਦਊਗਾ? ਅੱਛਾ।
ਇਹ ਜਿਹੜੇ ਮਸਲੇ ਨੇ ਮਾੜੇ ਮੋਟੇ, ਜਿਵੇਂ ਤੁਸੀਂ ਨਸ਼ੇ ਦੀ ਗੱਲ ਕਰਦੇ ਹੋ, ਨਸ਼ਾ ਇੱਕ ਸੈਂਟਰ ਦਾ ਮਾਮਲਾ ਹੈ, ਇਹਦੇ ਵਿੱਚ ਵੀ ਸਕੰਜਾ ਕਸਿਆ ਪਾਰਟੀ ਨੇ, ਇਹਦੇ ਵਿੱਚ ਵੀ ਫੜ ਫੜ ਕੇ ਲੋਕਾਂ ਨੂੰ ਹਸਪਤਾਲਾਂ 'ਚ ਦਾਖਲ ਕਰਾ ਕੇ ਉਹਨਾਂ ਤੋਂ ਮਤਲਬ ਕਿ ਟੀਕੇ ਖੋਹ ਕੇ ਉਹਨਾਂ ਨੂੰ ਟਿਫਨ ਬਣਾਉਣ ਦਾ ਜਿਹੜਾ ਪ੍ਰੋਸੈਸ ਆ ਉਹ ਚੱਲ ਰਿਹਾ।
ਹੂੰ ਹੂੰ ਹੂੰ
ਆ ਰਹੀਆਂ ਨੇ ਫੈਕਟਰੀਆਂ, ਫੈਕਟਰੀਆਂ ਲੱਗ ਰਹੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਲੋਕਾਂ ਨੂੰ ਫੈਕਟਰੀਆਂ ਦੇ ਵਿੱਚ ਰੁਜ਼ਗਾਰ ਮਿਲੂਗਾ। ਇਹ ਸਭ ਤੋਂ ਵੱਡਾ ਸਾਡਾ ਜਿਹੜਾ ਬਦਲਾਅ।
ਹੂੰ ਜੀ।
ਹੋਰ ਦੱਸੋ।
ਟਾਈਮ ਦੀ ਘਾਟ, ਜਿਹੜੀ ਵੀਡੀਓ ਜ਼ਿਆਦਾ ਲੰਬੀ ਹੋ ਰਹੀ ਹੈ, ਦੁਬਾਰਾ ਫੇਰ ਆਮ ਆਦਮੀ ਪਾਰਟੀ ਦੇ ਕਿਸੇ ਹੋਰ ਨੁਮਾਇੰਦੇ ਦੇ ਨਾਲ ਰੂਬਰੂ ਕਰਵਾਵਾਂਗੇ ਤੁਹਾਨੂੰ। ਇਹ ਸੀ ਐਕਸ EMPLOYE ਜ਼ਿਲ੍ਹਾ ਪ੍ਰਧਾਨ ਪਿਆਰਾ ਸਿੰਘ ਜੀ ਖਾਲਸਾ। ਤੇ ਤੁਸੀਂ ਇਹਨਾਂ ਦੇ ਨਾਲ ਕਿੰਨਾ ਕੁ ਇਤਫਾਕ ਰੱਖਦੇ ਹੋ, ਕੀ ਇਹਨਾਂ ਦਾ ਕਹਿਣਾ ਸਹੀ ਹੈ ਤੇ ਕਿੰਨਾ ਕੁ ਤੁਹਾਨੂੰ ਸਹੀ ਲੱਗਦਾ, ਇਹ ਆਪਣੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ।